ਜੇ ਅਸੀਂ ਭਾਰਤ ਦੇਸ਼ ਦੀ ਗੱਲ ਕਰੀਏ ਤੇ ਭਾਰਤ ਦੇਸ਼ ਸੋਨੇ ਦੀ ਚਿੜੀ ਮੰਨਿਆ ਜਾਂਦਾ ਸੀ ਅਤੇ ਪੰਜਾਬ ਸੋਨੇ ਦੀ ਖਾਨ। ਸਾਡੇ ਬਜ਼ੁਰਗ ਕਿਹਾ ਕਰਦੇ ਸਨ ਕਿ ਜਿਹੜਾ ਪੰਜਾਬ ਹੈ ਉਹ ਗੁਣਾਂ ਦੀ ਖਾਨ ਸੀ ਔਰ ਇਹ ਗੁਣਾਂ ਦੀ ਖਾਨ ਅੱਜ ਵੀ ਹੈ, ਪਰ ਅੱਜ ਹਾਲਾਤ ਕੁਝ ਬਦਲ ਗਏ ਹਨ। ਭ੍ਰਸ਼ਟਾਚਾਰ ਦਾ ਜਿਹੜਾ ਇਹ ਦੀਮਕ ਲੱਗਿਆ ਹੈ, ਇਹ ਜਿਹੜਾ ਘੁਣ ਹੈ, ਇਹ ਪੰਜਾਬ ਨੂੰ ਹੌਲੀ-ਹੌਲੀ ਖਾ ਰਿਹਾ ਆ। ਜੇ ਅਸੀਂ ਗੱਲ ਕਰੀਏ ਜਲੰਧਰ ਦੀ, ਤਾਂ ਭ੍ਰਸ਼ਟਾਚਾਰ ਦੇ ਮੁੱਦੇ ਦੇ ਉੱਪਰ ਜਲੰਧਰ ਹਾਲੋਂ ਬੇਹਾਲ ਹੋ ਚੁੱਕਾ ਆ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਤੇ ਅੱਜ ਦੀ ਗੱਲ ਇੱਕ ਚਰਚਾ ਦੇ ਵਿੱਚ ਇਸੇ ਵਿਸ਼ੇ ਦੇ ਉੱਪਰ ਗੱਲ ਕਰਨ ਲਈ ਸਹਿਯੋਗ ਦੇਣਗੇ ਐਡਵੋਕੇਟ ਵਿਕਾਸ ਜੀ, ਜਿਹੜੇ ਖੁਦ ਇੱਕ ਪੱਤਰਕਾਰ ਵੀ ਹਨ, ਤੇ ਸੀਨੀਅਰ ਪੱਤਰਕਾਰ ਬਿੱਟੂ ਓਬਰਾਏ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ ਜੀ।
Thank you ਜੀ।
Thank you.
ਤੇ ਕਾਰਵਾਂ ਜੀ, ਤੁਸੀਂ ਗੱਲ ਕੀਤੀ ਇੱਕ ਭ੍ਰਿਸ਼ਟਾਚਾਰ ਦੀ।
ਜੀ।
ਠੀਕ ਹੈ, ਹਿੰਦੁਸਤਾਨ ਸੋਨੇ ਦੀ ਚਿੜੀਆ ਸੀ, ਪਰ ਸੋਨੇ ਦੀ ਚਿੜੀਆਂ ਨੂੰ ਕੌਣ ਖਾ ਗਿਆ, ਕੌਣ ਕਰ ਗਿਆ, ਦੀਮਕ ਕੌਣ ਲਾ ਗਿਆ?
ਜੀ।
ਅੰਗਰੇਜ਼ਾਂ ਦੇ ਟਾਈਮ ਤੋਂ ਭ੍ਰਿਸ਼ਟਾਚਾਰ ਚੱਲਦਾ ਰਿਹਾ। ਇਹ ਅੱਜ ਦਾ ਭ੍ਰਿਸ਼ਟਾਚਾਰ ਨਹੀਂ ਹੈ। ਅੰਗਰੇਜ਼ਾਂ ਦੇ ਸਮੇਂ ਤੇ ਚੱਲਦਾ ਸੀ, ਉਹ ਪੈਸੇ ਦਿੰਦੇ ਸੀ ਤੇ ਸਾਡੇ ਭਾਰਤ ਨੂੰ ਲੁੱਟਦੇ ਸੀ।
ਜੀ।
ਉਸ ਤੋਂ ਬਾਅਦ ਸਰਕਾਰਾਂ ਆਈਆਂ, ਭਾਰਤ ਆਜ਼ਾਦ ਹੋਇਆ, ਸਮਾਂ ਬਦਲਿਆ, ਸਰਕਾਰਾਂ ਆਈਆਂ, ਸਰਕਾਰਾਂ 'ਚ ਵੀ ਇਹੀ ਚੱਲਦਾ ਰਿਹਾ। ਤੇ ਬਫੋਰਸ ਸਭ ਤੋਂ ਵੱਡਾ
ਦੇਖੋ
ਹਾਂ
ਓਬਰਾਏ ਸਾਹਿਬ, ਮੈਂ ਮੈਂ ਤੁਹਾਡੀ ਗੱਲ ਨੂੰ ਥੋੜਾ ਜਿਹਾ, ਆਜ਼ਾਦ ਤਾਂ ਮੈਨੂੰ ਕਿਤੇ ਲੱਗਦਾ ਨਹੀਂ ਕਿ ਭਾਰਤ ਆਜ਼ਾਦ ਹੋਇਆ।
ਜਿਹੜਾ ਦੇਸ਼ ਵਾਸਤੇ ਸੀ।
ਲੋਕ ਅੱਜ ਵੀ ਗੁਲਾਮੀ 'ਚ ਨੇ। ਆਜ਼ਾਦ ਤਾਂ ਸਿਰਫ ਰਾਜਨੀਤੀ ਹੈ।
ਬਿਲਕੁਲ, ਉਹਨਾਂ
ਹਾਂ, ਕਹਿ ਸਕਦੇ ਹਾਂ, ਬਿਲਕੁਲ
ਲੋ ਲੋਕ ਤਾਂ
ਆਪਣੇ
ਸਹੀ ਗੱਲ ਹੈ, ਕਿਉਂਕਿ ਪਬਲਿਕ ਤਾਂ
ਲੋਕ ਆਜ਼ਾਦ ਨਹੀਂ ਆ।
ਹੱਥ ਕੰਡੇ,
ਪਬਲਿਕ ਤਾਂ ਅੰਗਰੇਜ਼ਾਂ 'ਚ ਵੀ ਪੀਸਦੀ ਪਈ ਨਹੀਂ।
ਅਸੀਂ ਅੱਜ ਵੀ ਅਸੀਂ ਅੰਗਰੇਜ਼ਾਂ ਨੂੰ ਵੀ ਟੈਕਸ ਕਰ ਦਿੰਦੇ ਸੀ, ਆਪਣੀਆਂ ਸਰਕਾਰਾਂ ਨੂੰ ਵੀ ਕਰ ਦੇ ਰਹੇ ਆ, ਇਹ ਵੀ ਸਾਡਾ ਖੂਨ ਚੂਸ ਰਹੀਆਂ। ਤੇ ਪਹਿਲੇ ਅੰਗਰੇਜ਼ ਵੀ ਖੂਨ ਹੀ ਚੂਸਦੇ ਸੀ, ਤੇ ਇਹਨਾਂ 'ਚ ਤੇ ਅੰਗਰੇਜ਼ਾਂ 'ਚ ਕੋਈ ਵੱਡਾ ਫਰਕ ਨਜ਼ਰ ਨਹੀਂ ਆਇਆ ਹੁਣ ਤੱਕ।
ਹੂੰ।
ਬਿਲਕੁਲ, ਅੰਗਰੇਜ਼ ਕੰਮ ਦਿੰਦੇ ਸੀ, ਇਹ ਕੰਮ ਖੋਹੰਦੇ ਆ।
ਹਾਂ, ਇਹ ਵੀ ਕਹਿ ਸਕਦੇ
ਜੇ ਜੇ ਤੁਸੀਂ ਹੁਣ ਗੱਲ ਕੀਤੀ ਹੈ ਪੰਜਾਬ ਦੀ, ਪੰਜਾਬ ਦੇ ਸ਼ਹਿਰ ਜਲੰਧਰ ਦੀ, ਜਲੰਧਰ ਮੀਡੀਆ ਦਾ ਹੱਬ ਹੈ।
ਹਾਂ। ਜੀ। ਜੀ, ਬਿਲਕੁਲ ਜੀ, ਬਿਲਕੁਲ।
ਜੇ ਮੀਡੀਆ ਦਾ ਹੱਬ ਹੈ ਤੇ ਭ੍ਰਿਸ਼ਟਾਚਾਰ ਵੀ ਹੈ। ਭ੍ਰਿਸ਼ਟਾਚਾਰ ਹਰ ਪਾਸੇ ਹੈ।
ਜਦ ਕਿ ਮੀਡੀਆ ਦਾ ਡਰ ਹੋਣਾ ਚਾਹੀਦਾ ਸੀ।
ਮੀਡੀਆ ਨੂੰ ਇੰਨਾ ਕੁ ਬਦਨਾਮ ਕਰ ਦਿੱਤਾ ਗਿਆ ਹੈ ਇਹਨਾਂ ਲੋਕਾਂ ਨੇ, ਸਰਕਾਰਾਂ ਨੇ, ਕਿ ਜਿਹੜਾ ਚੌਥਾ ਸਤੰਭ, ਇੱਕ ਇਮਾਨਦਾਰੀ ਦਾ ਸਤੰਭ ਕਿਹਾ ਜਾਂਦਾ ਹੈ ਪੱਤਰਕਾਰਤਾ, ਉਹਦੇ ਉੱਤੇ ਇੰਨਾ ਕੁ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾ ਦਿੱਤੇ ਗਏ ਨੇ, ਇੰਨੇ ਕੁ ਲਾ ਦਿੱਤੇ ਗਏ ਨੇ, ਲੋਕੀ ਇਹਨਾਂ ਨੂੰ ਚੰਗੀ ਨਿਗਾਹ ਨਾਲ ਦੇਖਦੇ ਹੀ ਨਹੀਂ।
ਹਾਂ
ਦੇਖੋ, ਅੱਜ ਦੀ ਡੇਟ 'ਚ ਜੇ ਤੁਸੀਂ ਕੋਈ ਵਧੀਆ ਚੀਜ਼ ਲਿਖਦੇ ਹੋ ਜਾਂ ਸਰਕਾਰਾਂ ਵਿਰੁੱਧ ਲਿਖਦੇ ਹੋ, ਪਹਿਲੀ ਵਾਰੀ ਹੋਇਆ ਇੱਦਾਂ ਦਾ, ਸਰਕਾਰਾਂ ਵਿਰੁੱਧ ਲਿਖਦੇ ਹੋ, ਤੁਹਾਡੇ ਤੇ ਅਗਲੇ ਦਿਨ ਪਰਚਾ ਦਰਜ ਹੋ ਜਾਂਦਾ।
ਹਾਂ, ਇਹ ਨਵਾਂ ਹੀ ਸਿਸਟਮ ਬਣ ਗਿਆ ਜੀ, ਦੇਖੋ ਅੱਜ ਕੱਲ੍ਹ।
ਤੁਸੀਂ ਇਹ ਪਿਛਲੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ, ਮੈਂ ਇਹਨਾਂ ਦੀ ਬਦਖੋਈ ਨਹੀਂ ਕਰਦਾ,
ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹੂੰ।
ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ।
ਹਾਂ, ਜੇ ਆਪਾਂ ਉਹਨਾਂ ਦੀਆਂ ਪਹਿਲਾਂ ਦੇਖੀਏ ਜਿੰਨੇ ਵੀ ਉਹ
ਪਹਿਲਾਂ ਵੀ ਜਦੋਂ ਐਮਪੀ ਸੀ ਉਦੋਂ ਵੀ, ਤੇ ਜੇ ਅੱਜ ਸੀਐਮ ਹੈ, ਉਹਨਾਂ ਨੇ ਕਮਾਨ ਬੜੀ ਵਧੀਆ ਸੰਭਾਲੀ ਹੋਈ ਹੈ, ਪਰ ਉਹਦੇ ਥੱਲੇ ਜਿਹੜੇ ਬੈਠੇ ਸਾਰੇ ਚੋਰ।
ਜੀ। ਹੂੰ।
ਮੈਂ ਚੋਰ ਲਫ਼ਜ਼ ਇਸ ਕਰਕੇ ਕਹਾਂਗਾ, ਉਹ ਸਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ ਨੇ।
ਨਹੀਂ ਨਹੀਂ ਪਰ ਓਬਰਾਏ ਦੇਖੋ, ਨਹੀਂ ਓਬਰਾਏ ਦੇਖੋ, ਮੇਰੀ ਗੱਲ ਸੁਣੋ, ਇਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਦੇਖੋ ਮੈਂ ਕਿਸੇ ਵੀ ਸਰਕਾਰ ਦੀ ਨਿੰਦਾ ਨਹੀਂ ਕਰਦਾ, ਕਿਉਂਕਿ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਅੱਜ ਤੱਕ ਸਭ ਨੇ ਪੰਜਾਬ ਨੂੰ ਲੁੱਟਿਆ ਹੀ ਹੈ।
ਇੱਕ ਇੱਕ ਸਾਹਮਣੇ ਆਇਆ, ਲੁੱਟਿਆ ਹੀ ਹੈ,
ਇਸ ਲਈ ਸਾਰੇ ਮੇਰੇ ਵਾਸਤੇ ਤਾਂ ਇੱਕੋ ਜਿਹੇ ਨੇ, ਕਿਉਂਕਿ ਮੈਂ ਆਮ ਪਬਲਿਕ ਹਾਂ, ਹਨਾ। ਔਰ ਆਮ ਪਬਲਿਕ ਹੋਣ ਦੇ ਨਾਤੇ ਜਦੋਂ ਭਗਵੰਤ ਮਾਨ ਜੀ ਨੇ ਇਹ ਅਨਾਉਂਸ ਕੀਤਾ ਸੀ ਕਿ ਮੈਂ ਪੰਜਾਬ ਦੇ ਵਿੱਚ ਇਹ ਸਰਕਾਰ ਬਣਾਵਾਂਗਾ, ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਭ੍ਰਸ਼ਟਾਚਾਰ ਮੁਕਤ ਸਰਕਾਰ ਬਣਾਵਾਂਗਾ, ਕਿਉਂਕਿ ਜਿਹੜੇ ਪਿਛਲੇ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੇ ਪੰਜਾਬ ਨੂੰ ਲੁੱਟਿਆ ਆ।
ਲੁੱਟਿਆ।
ਤੇ ਜਦੋਂ ਟਿਕਟਾਂ ਵੰਡੀਆਂ ਗਈਆਂ ਉਦੋਂ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਦੇਖਿਆ ਗਿਆ?
ਦੇਖੋ, ਦੇਖਿਆ ਤਾਂ ਗਿਆ ਸੀ, ਉਹਨਾਂ ਨੇ ਆਪਣੇ ਵੱਲੋਂ ਆਮ ਹੀ ਬੰਦੇ ਚੁਣੇ ਸੀ, ਪਰ ਇਹ ਤਾਂ ਪਤਾ ਨਹੀਂ ਕਿ ਇਹ ਆਮ ਬੰਦੇ ਵੱਡੇ ਭ੍ਰਿਸ਼ਟਾਚਾਰੀ ਬਣਨਗੇ।
ਨਹੀਂ, ਪਰ ਇਹਨਾਂ ਨੂੰ ਕਿਸੇ ਨਾ ਕਿਸੇ ਸ਼ਹਿ ਤਾਂ ਮਿਲੀ ਹੋਏਗੀ ਨਾ।
ਚਲੋ ਆਪਾਂ ਜਲੰਧਰ ਤੋਂ ਗੱਲ ਸ਼ੁਰੂ ਕਰਦੇ ਹਾਂ।
ਜੀ।
ਜਲੰਧਰ ਬਹੁਤ ਇਸ ਟਾਈਮ ਗਰਮਾਇਆ ਹੋਇਆ।
ਹਾਂਜੀ ਹਾਂਜੀ ਬਿਲਕੁਲ।
ਜੇ ਪਹਿਲੇ ਤੁਸੀਂ ਕਿਹਾ ਮੀਡੀਆ ਦਾ ਹੱਬ ਵੀ ਆ, ਤੇ ਮੈਂ ਕਹਿੰਦਾ ਕਰਪਸ਼ਨ ਦਾ ਹੱਬ ਵੀ ਆ।
ਹੂੰ ਬਿਲਕੁਲ।
ਠੀਕ ਆ ਜੀ, ਵੱਡੀਆਂ ਖਦਾਨਾਂ ਖੁੱਲਣ ਲੱਗੀਆਂ, ਲੇਕਿਨ ਮਿਲਿਆ ਕੁਛ ਨਹੀਂ ਅਜੇ ਤੱਕ।
ਹਾਂ
ਦੇਖੋ ਭ੍ਰਸ਼ਟਾਚਾਰ ਵਿਕਾਸ ਜੀ, ਵਿਕਾਸ ਜੀ ਭ੍ਰਸ਼ਟਾਚਾਰ ਨਗਰ ਨਗਰ ਨਿਗਮ ਨਗਰ ਨਿਗਮ ਨੂੰ ਟਾਰਗੇਟ ਕਰਕੇ ਭ੍ਰਸ਼ਟਾਚਾਰ ਦੇ ਇਲਜ਼ਾਮ ਜੋ ਤੁਸੀਂ ਅਖਬਾਰਾਂ ਦੀਆਂ ਸੁਰਖੀਆਂ 'ਚ ਅੱਜ ਪੜ੍ਹਦੇ ਪਏ ਹੋ,
ਲੋਕਾਂ ਤੋਂ ਪੁੱਛ ਲਓ ਤਾਂ ਇਹਨਾਂ ਨੇ ਹਜ਼ਾਰਾਂ ਕਰੋੜ ਦਾ ਘਪਲਾ ਕੀਤਾ, ਸਰਕਾਰਾਂ ਚੁੱਪ ਨੇ।
ਜੀ।
ਨਗਰ ਨਿਗਮ 'ਚ ਅੱਜ ਦਾ ਭ੍ਰਸ਼ਟਾਚਾਰ ਨਹੀਂ ਹੈ।
ਹੂੰ
ਮੈਨੂੰ ਲਗਭਗ ਤੀਹ ਬੱਤੀ ਸਾਲ ਹੋ ਗਏ ਪੱਤਰਕਾਰਤਾ ਕਰਦੇ।
ਜੀ।
ਇੱਥੇ ਜਿਹੜਾ ਪਹਿਲਾਂ ਭ੍ਰਸ਼ਟਾਚਾਰ ਹੁੰਦਾ ਸੀ ਨਾ, ਉਹ ਬੜੇ ਵਧੀਆ ਤਰੀਕੇ ਨਾਲ ਕਰਦੇ ਸੀ। ਇਹ ਇਹ ਲੋਕ ਕੀ ਕਰਦੇ ਸੀ, ਬਿਲਡਿੰਗ ਕੋਈ ਬਣਦੀ ਸੀ, ਉਹਦੇ ਕੋਲ ਫਾਈਲ ਲੈ ਲੈਂਦੇ ਸੀ, ਕਿਉਂਕਿ ਉਦੋਂ ਲਾਅ ਨਹੀਂ ਸੀ ਕੋਈ, ਕਿੰਨੇ ਫੁੱਟ ਦੀ ਸੜਕ ਹੋਏਗੀ ਅੱਗੇ, ਕਿੰਨੇ ਫੁੱਟ ਦੀ ਗਲੀ ਹੋਣੀ ਚਾਹੀਦੀ ਹੈ ਕਮਰਸ਼ੀਅਲ ਲਈ। ਇਹ ਉਹਦੇ ਕੋਲ ਚੈੱਕ ਲੈ ਲੈਂਦੇ ਸੀ, ਕਿਉਂਕਿ ਉਦੋਂ ਆਨਲਾਈਨ ਸਿਸਟਮ ਨਹੀਂ ਸੀ। ਜਦੋਂ ਬਿਲਡਿੰਗ ਬਣ ਜਾਂਦੀ ਸੀ, ਉਹਦਾ ਚੈੱਕ ਵਾਪਸ ਦੇ ਦਿੰਦੇ, ਆਪਣੀ ਸੇਵਾ ਲੈ ਲੈਂਦੇ ਸੀ।
ਹਾਂ।
ਉਹਦੇ ਵਿੱਚ ਟਕੇ ਰਹਿੰਦੇ ਸੀ, ਸਿਰਫ ਅਫਸਰਾਂ ਤੱਕ ਸੀਮਿਤ ਸੀਗੀ। ਅੱਜ ਆਨਲਾਈਨ ਹੋ ਗਿਆ। ਆਨਲਾਈਨ ਹੋਣ ਕਰਕੇ ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਵੈ ਜ਼ਿਆਦਾ ਖੁੱਲ੍ਹ ਗਈਆਂ, ਕਿਉਂਕਿ ਆਨਲਾਈਨ ਬੋਲ ਦਿੰਦਾ ਤੁਹਾਡੀ ਫੀਸ ਜਿਹੜੀ ਹੈ ਤਿੰਨ ਲੱਖ ਬਣਦੀ ਹੈ, ਉਹ ਕਹਿੰਦਾ ਜੀ ਤੁਹਾਡੀ ਤਾਂ ਇੱਥੇ ਪਾਸ ਹੀ ਨਹੀਂ ਹੋਣੀ।
ਹੂੰ
ਦੋ ਹਜ਼ਾਰ ਤੇਰਾਂ 'ਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਈ ਸੀ, ਉਹਨਾਂ ਨੇ ਇੱਕ ਲਾਅ ਬਣਾਤਾ ਸੀਗਾ ਕਿ ਕੋਈ ਵੀ ਤੁਹਾਡੀ ਪੁਸ਼ਤੈਨੀ ਜ਼ਮੀਨ ਹੋਵੇ, ਚਾਹੇ ਪੁਸ਼ਤੈਦਾ ਪੁਰਾਣਾ ਦਾਦੇ ਪੜਦਾਦੇ ਦਾ ਮਕਾਨ ਹੋਵੇ, ਉਹਨੂੰ ਤੋੜ ਕੇ ਜੇ ਬਣਾਉਂਦੇ ਹੋ ਤਾਂ ਨਵੀਂ ਫੀਸ ਲੱਗੇਗੀ, ਨਵਾਂ ਨਕਸ਼ਾ ਲੱਗੇਗਾ।
ਜੀ। ਜੀ।
ਉਸ ਕਾਨੂੰਨ ਨੂੰ ਸਾਈਡ ਤੇ ਰੱਖ ਕੇ ਇਹਨਾਂ ਨੇ ਫਿਰ ਜੇਬਾਂ ਭਰਨੀਆਂ ਸ਼ੁਰੂ ਕੀਤੀਆਂ।
ਚਲੋ ਇਹ ਤਾਂ ਜੇਬਾਂ ਭਰਨ ਦੀ ਗੱਲ, ਚਲੋ ਭ੍ਰਸ਼ਟਾਚਾਰ ਨੇ ਕੀਤੀ ਸ਼ੁਰੂਆਤ, ਇਹਨਾਂ ਨੇ ਕੀਤੀ।
ਨਹੀਂ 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 ਇੱਕ ਮਿੰਟ ਵਿਕਾਸ ਜੀ, ਮੇਰੀ ਪਹਿਲਾਂ ਗੱਲ ਪੂਰੀ ਹੋਣ ਦਿਓ।
ਮੈਂ ਮੇਰੀ ਮੇਰੀ ਥੋੜੀ ਜਿਹੀ ਸੁਣੋ, ਲੇਕਿਨ ਤੁਸੀਂ ਆਪਾਂ ਗੱਲ ਕਰਾਂਗੇ ਭ੍ਰਸ਼ਟਾਚਾਰ ਦੀ।
ਇਹਦੇ ਵਿੱਚ ਇਹਦੇ ਵਿੱਚ ਹਾਂ, ਮੈਂ ਉੱਤੇ ਹੀ ਆਉਣ ਲੱਗਾ।
ਭ੍ਰਸ਼ਟਾਚਾਰ ਕਿੱਦਾਂ ਇਸ ਟਾਈਮ ਜਲੰਧਰ 'ਚ ਕਿੱਦਾਂ?
ਉਸ ਤੋਂ ਬਾਅਦ ਉਹਨਾਂ ਨੇ ਇੱਕ ਦਾਇਰਾ ਦੇ ਦਿੱਤਾ ਕਿ ਤੀਹ ਫੁੱਟ ਦੀ ਸੜਕ ਹੋਏਗੀ ਕਮਰਸ਼ੀਅਲ ਲਈ, ਪ੍ਰਕਾਸ਼ ਸਿੰਘ ਬਾਦਲ ਨੇ ਤੇਰਾਂ ਦੇ ਵਿੱਚ।
ਜੀ। ਜੀ।
ਇਹ ਨੋਟੀਫਿਕੇਸ਼ਨ ਆਨਲਾਈਨ ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਆ ਪਿਛਲੀਆਂ ਸਰਕਾਰਾਂ ਸੀਗੀਆਂ, ਇਹ ਸਰਕਾਰ ਤੋਂ ਪਿਛਲੀ ਸਰਕਾਰ ਜਿਹੜੀ ਸੀ, ਉਹਨਾਂ ਨੇ ਤਰੇਹਠ ਫੁੱਟ ਦੀ ਸੜਕ ਕਰਤੀ ਕਮਰਸ਼ੀਅਲ ਵਾਸਤੇ। ਕੋਰਟਾਂ ਦੇ ਆਦੇਸ਼ ਸੀ, ਕੋਰਟ ਨੇ ਇਸ ਕਰਕੇ ਕੀਤੀ ਕਿਉਂਕਿ ਕਮਰਸ਼ੀਅਲਾਈਜ਼ ਜ਼ਿਆਦਾ ਵੱਧਦਾ ਪਿਆ।
ਹਾਂ
ਕੰਮਕਾਰ ਜ਼ਿਆਦਾ ਵੱਧਦਾ ਪਿਆ, ਆਬਾਦੀ ਵੱਧਦੀ ਪਈ ਹੈ, ਸ਼ਹਿਰ ਤੋਂ ਪਿੰਡ ਜਿਹੜੇ ਆ ਸ਼ਹਿਰਾਂ ਦੇ ਵਿੱਚ ਆਉਂਦੇ ਪਏ ਆ।
ਹਾਂ, ਕਈ ਰੈਜ਼ੀਡੈਂਸ਼ੀਅਲ ਕਲੋਨੀਆਂ ਵੀ ਜਿਹੜੀਆਂ ਕਮਰਸ਼ੀਅਲ ਬਣ ਰਹੀਆਂ ਨੇ।
ਹਾਂ, ਉਹ ਸਾਰਾ ਕੁਝ ਹੋ ਰਿਹਾ।
ਜੀ
ਉਹਨੂੰ ਵੇਖਦੇ ਹੋਏ ਉਹਨਾਂ ਨੇ ਨਾ ਇੱਕ ਕਾਨੂੰਨ ਪਾਸ ਕਰਤਾ ਕਿ ਕਿਸੇ ਵੀ ਬਿਲਡਿੰਗ ਜਾਂ ਨਕਸ਼ਾ ਜਾਂ ਬਾਇਲਾਜ਼ ਕਮਰਸ਼ੀਅਲ ਲਈ ਜੋ ਤਿਆਰ ਹੋਏਗੀ, ਉਹਦੇ ਰੂਲ ਹੋਣਗੇ ਕਿ ਸੱਠ ਫੁੱਟ ਪਲੱਸ ਸੜਕ ਹੋਣੀ ਚਾਹੀਦੀ ਹੈ ਤੇ ਉਹ ਦੁਕਾਨ ਜਾਂ ਮਾਲ ਤਿਆਰ ਹੋਏਗਾ।
ਜੀ
ਇਹ ਸੱਠ ਫੁੱਟ ਨਹੀਂ ਹੋਏਗੀ ਸੜਕ, ਤਰਤਾਲੀ ਫੁੱਟ ਸੜਕ ਤੇ ਸੋਲਾਂ ਫੁੱਟ, ਤਰਤਾਲੀ ਫੁੱਟ ਸੜਕ ਤੇ ਸੋਲਾਂ ਫੁੱਟ ਪਿੱਛੇ ਹਟ ਕੇ ਬਣੇਗੀ ਉਹ
ਨਹੀਂ, ਉਹ ਕਲੋਨੀ ਵਾਸਤੇ ਸੀ।
ਹਾਂ, ਮੈਂ ਕਿ ਉਹ ਜਿਹੜਾ ਪੈਸੇਜ ਦਿੱਤਾ ਜਾਏਗਾ।
ਟੋਟਲ।
ਹਾਂਜੀ,
ਹਾਂ, ਪੈਸੇ ਦਿੱਤੇ।
ਜੀ।
ਤੇ ਉਹਦੇ ਵਿੱਚ ਅੱਜ ਦੀ ਡੇਟ 'ਚ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਜੋ ਹਾਲਾਤ ਆ, ਮੇਰਾ ਖਿਆਲ ਆ ਚਾਲੀ ਪੰਜਾਹ ਫੁੱਟ ਤੋਂ ਵੱਧ ਕੋਈ ਚੌੜੀ ਸੜਕ ਨਹੀਂ।
ਉਹ ਜਿਹੜੀ ਸੋਲਾਂ ਫੁੱਟ ਜਗ੍ਹਾ ਸੀ, ਉਹ ਤੁਹਾਡੀ ਪਾਰਕਿੰਗ ਲਈ।
ਜੇ ਕੋਈ ਬਣਦੀ ਵੀ ਹੈ ਤਾਂ ਸ਼ਹਿਰੋਂ ਬਾਹਰ ਹੈ, ਸ਼ਹਿਰੋਂ ਬਾਹਰ ਜਾ ਕੇ ਕੋਈ ਰਾਜੀ ਨਹੀਂ ਹੈ।
ਨਹੀਂ, ਸ਼ਹਿਰਾਂ ਦੇ ਵਿੱਚ ਵੀ ਜਿਹੜਾ ਕੁਝ ਹੈਗਾ ਵਾ, ਜਿਵੇਂ ਮੰਨ ਲਓ ਫੁੱਟਪਾਥ ਦੀ ਗੱਲ ਕਰਦੇ ਪਏ ਆ।
ਦੇਖੋ, ਇਹ ਇਹ ਤਾਂ ਇਹ ਤਾਂ ਨਾਰਮਲ ਚੀਜ਼ਾਂ ਹੈਗੀਆਂ।
ਉਹ ਤਾਂ ਉਹ ਤਾਂ ਗੈਪ ਹੀ ਹੋ ਗਈਆਂ, ਉਹ ਫੁੱਟਪਾਥ ਤਾਂ ਗੈਪ ਹੀ ਹੋ ਗਏ ਨਾ।
ਚਲੋ ਲੋਕ
ਹਾਂ
ਫੁੱਟਬਾਲ ਤਾਂ ਫੁੱਟਪਾਥ ਫੁੱਟਬਾਲ ਵਾਂਗੂ ਖਤਮ ਹੋ ਗਏ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਪੇੜ ਨੰਬਰੀ ਪੇੜ ਦੇ
ਨਹੀਂ, ਪਰ ਉਹਨੇ ਵੀ ਕਰਪਸ਼ਨ ਕਰਪਸ਼ਨ ਨਹੀਂ ਖਾਦਾ ਨਾ ਉਹਨੂੰ।
ਪਰ ਇਸ ਚੀਜ਼ਾਂ ਨੂੰ ਆਪਾਂ ਸਾਈਡ ਤੇ ਰੱਖੀਏ ਤੇ
ਨੰਬਰੀ ਪੇੜ ਖਤਮ ਹੋ ਗਏ, ਨਹਿਰਾਂ ਵਿਕ ਗਈਆਂ।
ਹਾਂ
ਇੱਕ ਮਿੰਟ, ਆਪਾਂ ਇਸ ਵਿਕਾਸ ਜੀ ਮੁੱਦੇ ਨੂੰ ਸਾਈਡ ਤੇ ਰੱਖੀਏ।
ਨਹੀਂ ਨਹੀਂ, ਆਪਾਂ ਭ੍ਰਸ਼ਟਾਚਾਰ ਤੇ ਗੱਲ ਕਰ ਰਹੇ ਹਾਂ, ਆਪਾਂ ਉਹੀ ਦੱਸ ਰਹੇ।
ਸਭ ਤੋਂ ਜਿਹੜਾ ਅੱਜ ਭ੍ਰਸ਼ਟਾਚਾਰ ਦੀ ਹੀ ਮੈਂ ਗੱਲ ਕਰਦਾ, ਕਿਉਂਕਿ ਗੱਲ ਹੈ ਰਮਨ ਅਰੋੜਾ ਵਿਧਾਇਕ ਦੀ,
ਜੀ
ਚਲੋ ਜੀ, ਵਿਧਾ ਚਲੋ ਵਿਧਾਇਕ ਦੀ ਗੱਲ ਕਰਦੇ, ਚਲੋ
ਰਮਨ ਅਰੋੜੇ ਦੇ ਪਰਿਵਾਰ ਦੀ, ਰਮਨ ਅਰੋੜੇ ਦੇ ਦੋਸਤਾਂ ਦੀ, ਰਮਨ ਅਰੋੜੇ ਦੇ ਹਰ ਇੱਕ ਉਸ ਜਿਹੜੇ ਬੰਦੇ ਨਾਲ ਜੁੜੇ ਨੇ, ਸਹਿਯੋਗੀ ਜਿਹੜੇ ਸੱਜਣ ਮਿੱਤਰ ਸੀ, ਅੱਜ ਉਹ ਕਿੱਥੇ ਨੇ?
ਸਹਿਯੋਗੀ ਜਿਹੜੇ ਹੁੰਦੇ ਨੇ, ਸੱਜਣ ਮਿੱਤਰ, ਰਿਸ਼ਤੇਦਾਰ।
ਸਾਰੇ ਲੋਕ ਕਿਉਂ ਹੋ ਗਏ? ਇੱਕ ਇੱਕ ਕਰਕੇ ਵਿਜੀਲੈਂਸ ਚੱਕ ਰਹੀ ਹੈ।
ਚਲੋ ਆਪਾਂ ਵਿਧਾਇਕ ਤੋਂ ਗੱਲ ਸ਼ੁਰੂ ਕਰਦੇ ਹਾਂ।
ਰਾਤੀ ਇੱਕ ਨੂੰ ਪੇਸ਼ ਕੀਤਾ, ਮੈਂ ਸਵੇਰੇ ਅਖਬਾਰ ਦੀ ਸੁਰਖੀ ਪੜ੍ਹੀ, ਉਨੱਤੀ ਲੱਖ ਰੁਪਏ ਪਾਣੀ ਦੀ ਟੈਂਕੀ ਚ ਲੱਭਿਆ।
ਲੋਕਾਂ ਨੇ
ਇਹ ਜਨਤਾ ਦਾ ਪੈਸਾ ਇਹਨਾਂ ਨੇ ਕਿੰਨਾ ਕੁ ਹੜੱਪਿਆ?
ਨਹੀਂ, ਪਰ ਇਹ ਪਿੱਛੇ ਜੋ ਪਰਸੋਂ ਚੌਥੇ ਅਖਬਾਰ 'ਚ ਪੜਿਆ ਸੀ, ਉਹਦਾ ਕਹਿੰਦੇ ਸੀ ਕਿ ਛੇ ਲੱਖ ਰੁਪਇਆ ਇਹਨਾਂ ਕੋਲੋਂ ਬਰਾਮਦ ਹੋਇਆ।
ਛੇ ਲੱਖ ਤੇ ਕਿਲੋ ਸੋਨਾ ਵੀ ਹੈ ਜੀ।
ਪਰ ਇੱਕ ਅਖਬਾਰ ਦੀ ਸੁਰਖੀ ਹੈ, ਪੰਦਰਾਂ ਸੌ ਕਰੋੜ ਦਾ ਘੁਟਾਲਾ ਸਿਰਫ ਰਮਨ ਅਰੋੜੇ ਨੇ ਕੀਤਾ।
ਹਾਂ, ਕਿਲੋ ਸੋਨਾ ਵੀ
ਪੰਦਰਾਂ ਸੌ ਕਰੋੜ ਦਾ ਤਿੰਨ ਸਾਲਾਂ ਦੇ ਵਿੱਚ ਕੀਤਾ। ਇੱਕ ਅਖਬਾਰ ਮੇਰਾ ਪੰਜਾਬ ਕੇਸਰੀ
ਨਹੀਂ,
ਦੇਖੋ ਆਪ
ਦੇ ਸੁਰਖੀ ਸੀ ਇਹ।
ਦੇਖੋ ਓਬਰਾਏ ਓਬਰਾਏ ਜੀ, ਦੇਖੋ, ਪਰ ਸਾਬਤ ਨਹੀਂ ਹੋਇਆ ਨਾ।
ਆਪਾਂ ਸਾਬਤ ਨਹੀਂ ਕਹਿ ਸਕਦੇ।
ਦੇਖੋ, ਕਿਤਾਬਾਂ ਬੋਲੀਆਂ, ਜਦੋਂ ਸਾਬਤ ਹੋਏਗਾ ਫਿਰ ਆਪਾਂ ਉਹਨੂੰ ਮੰਨਾਂਗੇ।
ਚਲੋ, ਵਿਜੀਲੈਂਸ ਜਾਂਚ ਕਰ ਰਹੀ ਹੈ, ਕਾਫੀ ਪ੍ਰਾਪਰਟੀਆਂ ਦੇ ਪੇਪਰ ਉਹਨਾਂ ਕੋਲ।
ਦੇਖੋ, ਵਿਜੀਲੈਂਸ ਕਿਹਨੂੰ ਰਿਪੋਰਟ ਕਰਦੀ ਹੈ? ਦੱਸੋ, ਵਿਜੀਲੈਂਸ ਕਿਹਨੂੰ ਰਿਪੋਰਟ ਕਰਦੀ?
ਇਸ ਤੋਂ ਪਹਿਲਾਂ ਕੀ ਹੈ, ਇੱਕ ਇਹਨਾਂ ਦੇ ਇੱਕ ਅੱਜ
ਵਿਜੀਲੈਂਸ ਸਰਕਾਰ ਨੂੰ ਰਿਪੋਰਟ ਕਰਦੀ ਤੇ ਸਰਕਾਰ ਆਪਣੇ ਬੰਦੇ ਨੂੰ ਤਾਂ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕਰੇਗੀ।
ਨਹੀਂ, ਦੇਖੋ, ਇਹ ਜੋ ਜਿਸ ਤੱਕ
ਹੁਣ ਕੁਝ ਛੋਟੀਆਂ
ਇਹ
ਵੇਖਿਆ ਜਾਵੇ,
ਅਖਬਾਰਾਂ
ਪੋਲੀਟੀਕਲ ਸਟੰਟ ਨਹੀਂ ਹੋ ਸਕਦਾ
ਹਾਂ, ਦੇਖੋ, ਮੈਂ
ਦੇਖੋ, ਕੁਝ ਸਤਾਈ ਦੇ ਇਲੈਕਸ਼ਨਾਂ ਦੀ ਤਿਆਰੀ ਚੱਲ ਰਹੀ।
ਜਿਮਨੀ ਚੋਣਾਂ ਦੇ।
ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਇਹ ਬਿਲਕੁਲ ਇਹੀ ਗੱਲ ਕਰਨ ਲੱਗਾ ਸੀ। ਮੇਰੀ ਕੱਲ ਵੈਸੇ ਬੈਠੇ ਇੱਕ ਡਿਸਕਸ਼ਨ ਹੋ ਰਹੀ ਸੀ, ਇਦਾਂ ਹੀ ਅਸੀਂ ਆਮ ਚਰਚਾ ਕਰ ਰਹੇ ਸੀ ਮਿੱਤਰ ਬਹਿ ਕੇ, ਤੇ ਉਹ ਕਹਿੰਦੇ ਜਿਹੜਾ ਇਹ ਰਮਨ ਅਰੋੜਾ ਦਾ ਜਿਹੜਾ ਇਹ ਕੇਸ ਬਣਿਆ ਹੁਣ, ਇਹ ਇੱਕ ਚੁਣਾਵੀ ਸਟੰਟ ਹੈ,
ਬਿਲਕੁਲ, ਸਤਾਈ ਦੇ ਇਲੈਕਸ਼ਨਾਂ ਦੀ ਤਿਆਰੀ
ਬਿਲਕੁਲ
ਹਨਾ?
ਹੈ,
ਹਾਂ,
ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਕਿਹਾ ਸੀਗਾ ਕਿ ਮੈਂ ਜਿਹੜੀ ਭ੍ਰਸ਼ਟਾਚਾਰ ਰਹਿਤ ਸਰਕਾਰ ਬਣਾਵਾਂਗਾ, ਤੇ ਉਹ ਹੁਣ ਪਹਿਲਾਂ ਤਾਂ ਬਾਰਾਂ ਬਾਰਾਂ ਗਨਮੈਨ ਦੇ ਦਿੱਤੇ ਗਏ।
ਪਰਤਾਂ ਖੁੱਲ ਗਈਆਂ।
ਹਾਂਜੀ, ਤੇ ਜਦੋਂ ਗਨਮੈਨ ਵਾਪਸ ਲਏ ਗਏ, ਉਸ ਤੋਂ ਬਾਅਦ ਹੀ ਪਤਾ ਲੱਗ ਗਿਆ ਸੀਗਾ ਕਿ ਹੁਣ ਕੋਈ ਵੱਡਾ ਹਾਦਸਾ ਹੋਣ ਵਾਲਾ ਹੈ, ਕੋਈ ਕਾਂਡ ਹੋਣ ਵਾਲਾ ਹੈ।
ਕਰਤਾ ਨਿਕਲ। ਦੇਖੋ, ਮੈਂ ਇੱਕ ਚੀਜ਼ ਜਾਣਦਾ, ਜਦੋਂ ਸਰਕਾਰ ਆਈ ਸੀ, ਇੱਕ ਇਹਨਾਂ ਦੇ ਹੀ ਮੰਤਰੀ ਸਾਹਿਬਾਨ ਸੀ, ਮੈਂ ਇੱਕ ਰੁਪਿਆ ਤਨਖਾਹ ਲਾਂਗਾ।
ਹਾਂ
ਇੱਕ ਨੂੰ ਇਹ ਫੰਡ ਦੇਣ ਵਾਸਤੇ ਇਹਨਾਂ ਨੇ ਪੱਚੀ ਲੱਖ ਦੀ ਰਿਸ਼ਵਤ ਦੀ ਮੰਗ ਕੀਤੀ, ਕੀ ਅੱਜ ਮੰਤਰੀ ਮੰਡਲ ਦੇ ਵਿੱਚ ਨਹੀਂ ਹੈ ਬੈਠਦਾ ਮੀਟਿੰਗਾਂ 'ਚ?
ਹਾਂ
ਇਹਨਾਂ ਦੇ ਚਾਰ ਬੰਦੇ ਹੁਣ ਤੱਕ ਫੜੇ ਗਏ, ਉਹਨਾਂ ਦਾ ਕੀ ਹੋਇਆ?
ਉਸ ਤੋਂ ਬਾਅਦ ਉਸ ਤੋਂ ਬਾਅਦ ਤੇ ਦੋ ਦੋ ਬੰਦੇ ਹੋਰ ਫੜੇ ਗਏ ਇਹਨਾਂ ਦੇ ਮੰਤਰੀ ਇੱਕ ਕਰੋੜ ਦੀ ਰਿਸ਼ਵਤ 'ਚ, ਕੀ ਉਹ ਮੰਤਰੀ ਮੰਡਲ ਦੇ ਵਿੱਚ ਨਹੀਂ ਬੈਠ ਰਿਹਾ?
ਹਾਂ
ਉਸ ਤੋਂ ਬਾਅਦ ਬਦਫੈਲੀ ਦੇ ਜੇ ਆਪਾਂ ਕੇਸ ਕਰ ਲਈਏ, ਕੀ ਉਹ ਨਾਲ ਨਹੀਂ ਇਹਨਾਂ ਦੇ 'ਚ ਖੜੇ?
ਪਰ ਬਦਫੈਲੀ ਦਾ ਕੇਸ ਤਾਂ ਹੁਣ ਬਹੁਤ ਵੱਡਾ ਇੱਕ ਆਪਾਂ ਪਿੱਛੇ ਦੇਖਿਆ ਵਾ, ਦੋ ਤਿੰਨ ਦਿਨ ਤੋਂ ਕਿੰਨੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਬੀਜੇਪੀ ਨੇਤਾ ਦੀ ਨਾ, ਮਤਲਬ ਕਿ ਹਾਂ, ਮੈਂ ਕਿੰਨੀ ਸ਼ਰਮ ਵਾਲੀ ਗੱਲ ਹੈ ਵੈਸੇ ਨਾ।
ਹਾਂ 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 ਤੇ ਕੀ ਉਹ ਮੰਤਰੀ ਮੰਡਲ 'ਚ ਨਹੀਂ ਹੈ? ਬੀਜੇਪੀ ਦੀ ਹਾਂ ਗੱਲ ਕਰ ਲਓ, ਜੇ ਆਪਾਂ ਸੈਂਟਰ ਦੀ ਗੱਲ ਕਰਦੇ ਹਾਂ, ਲਾ ਲੇਟੈਸਟ ਸੜਕ ਦੇ ਉੱਤੇ ਬਦਫੈਲੀ ਫੈਲਾਈ, ਕੀ ਉਹਦੇ ਉੱਤੇ ਐਕਸ਼ਨ ਲਿੱਤਾ ਕਿਸੇ ਨੇ?
ਹਾਂ, ਕਿ ਅਸੀਂ ਆਮ ਪਬਲਿਕ ਦੇ ਜਿਹੜੇ ਮੋਤਬਰ ਹੈਗੇ ਆ, ਹਾਂ ਦੱਸੋ ਕੀ ਬਣ ਰਿਹਾ ਦੱਸੋ।
ਨਹੀਂ। ਇਹ ਸਿਰਫ ਪੋਲੀਟੀਕਲ ਸਟੰਟ ਹੈ,
ਇਹ ਜੀ ਸਤਾਈ ਦੇ ਇਲੈਕਸ਼ਨਾਂ ਦੀ ਤਿਆਰੀ ਆ।
ਹੂੰ
ਇਹ ਲੋਕਾਂ ਨੂੰ ਸਿਰਫ ਇਹ ਜਤਾਇਆ ਜਾ ਰਿਹਾ ਕਿ ਅਸੀਂ ਭ੍ਰਸ਼ਟਾਚਾਰਾਂ ਨੂੰ ਫੜ ਰਹੇ ਹਾਂ, ਆਪਣੇ ਬੰਦੇ ਵੀ ਫੜ ਲਏ, ਅਸੀਂ ਭ੍ਰਸ਼ਟਾਚਾਰ ਖਤਮ ਕਰ ਰਹੇ ਹਾਂ।
ਸਿਰਫ ਇਹੀ ਹੈ। ਆਮ ਜਨਤਾ ਇਹ ਸਮਝ ਚੁੱਕੀ ਹੈ।
ਸਰਕਾਰ ਕਹਿੰਦੀ ਅਸੀਂ ਇਹਨਾਂ ਨੂੰ ਫੜ ਲਿਆ, ਇਹਨਾਂ ਨੂੰ ਫੜ ਲਿਆ, ਅਸੀਂ ਭ੍ਰਸ਼ਟਾਚਾਰ, ਲੇਕਿਨ ਉਹ ਬੰਦੇ ਤੇ ਨਾਲ ਹੀ ਤੁਰੀ ਫਿਰਦੇ।
ਨਹੀਂ, ਸਰਕਾਰ ਨੇ ਇੱਕ ਹੋਰ ਬਹੁਤ ਵੱਡਾ ਵਾਅਦਾ ਕੀਤਾ ਸੀਗਾ ਕਿ ਜਦੋਂ ਸਾਡੀ ਸਰਕਾਰ ਬਣੇਗੀ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ।
ਇਹ ਹੋਇਆ?
ਉਹ ਤਾਂ ਵਧਿਆ।
ਤੁਸੀਂ ਦੱਸੋ ਹੋਇਆ?
ਹਾਂ, ਗਨਮੈਨ ਤਾਂ ਛੇ ਤੋਂ ਬਾਰਾਂ ਹੋ ਗਏ।
ਤੁਸੀਂ ਆਮ ਜਨਤਾ ਆਮ ਜਨਤਾ ਦਾ ਤੁਸੀਂ ਕਹਿ ਰਹੇ ਹੋ, ਮੈਂ ਆਮ ਜਨਤਾ ਦੇ ਨਾਗਰਿਕ ਦੇ ਤੌਰ ਤੇ ਬੈਠਾ, ਕਿੱਥੇ ਹੋਇਆ?
ਚਲੋ ਆਪਾਂ ਕੁਝ ਨਹੀਂ ਮਿਲਿਆ।
ਅੱਜ ਹੂਟਰ ਹੂਟਰ ਕਿੱਦਾਂ ਵੱਜਦੇ ਗੱਡੀਆਂ ਤੇ?
ਹਾਂ,
ਅੱਗੇ ਐਂਬੂਲੈਂਸ ਦੇ ਵੱਜਦੇ ਸੁਣਦੇ ਸੀਗੇ, ਅੱਜ ਇਹਨਾਂ ਦੀਆਂ ਗੱਡੀਆਂ ਦੇ ਵੱਜਦੇ।
ਓਬਰਾਏ ਜੀ
ਔਰ ਪੈਸਾ ਸਾਰਾ ਪੰਜਾਬ ਦਾ ਖਾਧਾ ਜਾ ਰਿਹਾ।
ਸਰ, ਇੱਕ ਓਬਰਾਏ ਜੀ ਮੇਰੀ ਇੱਕ ਛੋਟੀ ਜਿਹੀ ਗੱਲ ਦੇਖੋ, ਬੜੀ ਹੈਰਾਨੀਜਨਕ ਗੱਲ ਹੈ।
ਬਿਲਕੁਲ
ਕੁਝ ਨਹੀਂ ਮਿਲਿਆ ਜੀ ਰਮਨ ਅਰੋੜਾ ਕੋ, ਨਹੀਂ ਮਿਲਿਆ ਜੀ। ਜਿਹੜੇ ਨੋਟਿਸ ਮਿਲੇ ਨਕਲੀ, ਉਹਨਾਂ ਨੂੰ ਕੀ ਸਮਝਦੇ ਹੋ ਤੁਸੀਂ?
ਹਾਂ, ਦੇਖੋ ਇਹ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਤੁਸੀਂ ਐਮਐਲਏ ਕਿੰਨਾ ਵੱਡਾ ਮੈਂ ਕਿ ਤੁਹਾਡਾ ਇੱਕ ਰੁਤਬਾ ਆ, ਔਰ ਕਾਰਪੋਰੇਸ਼ਨ ਨੇ ਨਕਲੀ ਨੋਟਿਸ ਕਿਹਾ।
ਨਗਰ ਨਿਗਮ ਦੇ ਨਕਲੀ ਨੋਟਿਸ ਛਪਵਾ ਲਏ।
ਯਾਰ ਤੁਸੀਂ ਜਿਸ ਦਿਨ ਭਾਈ ਸਾਹਿਬ ਇਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ ਸੀ ਨਾ, ਲੱਡੂ ਵੰਡੇ ਗਏ ਸੀਗੇ, ਮਤਲਬ ਕਿ ਆਮ ਪਬਲਿਕ ਕਿੰਨੀ ਪਰੇਸ਼ਾਨ ਸੀ ਇਹਨਾਂ ਤੋਂ।
ਬਿਲਕੁਲ ਸਰ, ਹਜੇ ਵਿਜੀਲੈਂਸ, ਇੱਕ ਮਿੰਟ, ਹਜੇ ਤੱਕ ਵਿਜੀਲੈਂਸ ਨੇ ਇਹਨਾਂ ਦੇ ਲੈਪਟਾਪ, ਇਹਨਾਂ ਦੇ ਕੰਪਿਊਟਰ, ਜਿਹੜੇ ਘਰ ਇਹਨਾਂ ਦੀਆਂ ਚੀਜ਼ਾਂ ਲੱਗੀਆਂ, ਇਹਨਾਂ ਦੇ ਕੈਮਰੇ, ਹਾਂ ਰਮਨ ਅਰੋੜਾ ਜਿੱਥੇ ਦਫ਼ਤਰ ਉੱਪਰ ਹੋਟਲ, ਉਹਦੇ ਹੀ ਸੀਸੀਟੀ ਚੈੱਕ ਕਰ ਲੈਣ, ਕਿੰਨੀਆਂ ਮੀਟਿੰਗਾਂ ਰੋਜ਼ ਉੱਪਰ ਹੁੰਦੀਆਂ ਸੀ ਹੋਟਲ 'ਚ ਤੇ ਕਿੰਨੀਆਂ ਹੁੰਦੀਆਂ ਸੀ ਥੱਲੇ।
ਹਾਂ,
ਛੇ ਮਹੀਨੇ ਦਾ ਪਿਛਲਾ, ਮੈਂ ਜ਼ਿਆਦਾ ਨਹੀਂ ਕਹਿੰਦਾ, ਛੇ ਮਹੀਨੇ ਦਾ ਰਿਕਾਰਡ ਜ਼ਬਤ ਕਰ ਲੈਣ ਸਿਰਫ।
ਨਹੀਂ ਓਬਰਾਏ ਦੇਖੋ, ਮੈਂ ਕਿ ਦੇਖੋ ਨਾ ਕਿ ਆਮ ਆਦਮੀ ਆਮ ਆਦਮੀ
ਖਬਰ ਤੁਸੀਂ ਦੇਖੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ, ਸਪਾ ਸੈਂਟਰਾਂ ਤੋਂ ਜੇ ਪੈਸੇ ਜਾਣੇ ਉਹ ਰਮਨ ਨੂੰ ਜਾਣੇ, ਜੇ ਲੋਟਰੀ ਦੇ ਪੈਸੇ ਜਾਣੇ ਤਾਂ ਰਮਨ ਨੂੰ ਜਾਣੇ।
ਲੋਟਰੀ ਦਾ ਹਜੇ ਤੱਕ ਰਾਜ ਨਹੀਂ ਖੁੱਲਿਆ, ਮੈਂ ਤੁਹਾਨੂੰ ਦੱਸ ਦਿੰਦਾ। ਹਾਂ, ਲੋਟਰੀ ਵਾਲਿਆਂ ਦਾ ਕਹਿਣਾ ਨਹੀਂ, ਲੋਟਰੀ ਵਾਲਿਆਂ ਦੇ ਵਿੱਚ ਮੈਂ ਤੁਹਾਨੂੰ ਕਹਿ ਦਿੰਦਾ, ਉਹਨਾਂ ਦਾ ਇਹ ਕਹਿਣਾ ਕਿ ਇੱਕ ਕਰੋੜ ਤੀਹ ਲੱਖ ਤੋਂ ਜ਼ਿਆਦਾ ਰਕਮ ਅਸੀਂ ਇਹਦੇ ਘਰ ਜਾ ਕੇ ਦੇ ਕੇ ਆਉਂਦੇ ਸੀ ਮਹੀਨੇ ਦੀ।
ਨਹੀਂ, ਲੋਟਰੀ ਵਾਸਤੇ ਤਾਂ ਕਿਸੇ ਹੋਰ ਲੀਡਰਾਂ ਦੇ ਵੀ ਨਾਮ ਆਉਂਦੇ ਹੁੰਦੇ ਸੀ ਪਹਿਲਾਂ ਵੀ, ਚਲੋ, ਪਰ ਉਹ ਗਈ ਕਿੱਥੇ ਫਿਰ?
ਪਤਾ ਨਹੀਂ
ਜੇ ਛੇ ਲੱਖ ਰੁਪਏ ਇਹਨੇ ਬਰਾਮਦ ਕੀਤਾ ਵਾ ਤੇ
ਜੇ ਲੋਟਰੀ ਨਜਾਇਜ਼ ਅੱਜ ਕਿਉਂ ਖੁੱਲੀ ਹੈ? ਹਰ ਗਲੀ ਦੇ ਮੋੜ ਤੇ ਖੁੱਲੀ ਪਈ ਹੈ, ਕਿਉਂ ਖੁੱਲੀ ਹੈ? ਕਿਹਦੀ ਸ਼ੈ ਤੇ ਖੁੱਲੀ ਹੈ?
ਹਾਂ
ਕੌਣ ਸਪੋਰਟ ਕਰ ਰਿਹਾ?
ਕੌਣ ਸਪੋਰਟ ਕਰ ਰਿਹਾ? ਸਰਕਾਰਾਂ ਕਰ ਰਹੀਆਂ, ਪੁਲਿਸ ਪ੍ਰਸ਼ਾਸਨ ਕਰ ਰਹੀ ਹੈ।
ਜਲੰਧਰ ਚ ਪੰਜਾਹ ਤੋਂ ਵੱਧ ਇਨਲੀਗਲ ਕਲੋਨੀਆਂ ਕੱਟੀਆਂ ਗਈਆਂ, ਕੌਣ ਸਪੋਰਟ ਕਰ ਰਿਹਾ?
ਹਾਂ ਸਰਕਾਰ ਸਰਕਾਰ ਦੀ ਇੱਕ ਹੋਰ ਗੱਲ ਕਰ ਲਓ, ਸਰਕਾਰ ਨੇ ਇੱਕ ਹੋਰ ਨਾਰਾ ਲਾਇਆ ਕਿ ਯੁੱਧ ਨਸ਼ਿਆਂ ਵਿਰੁੱਧ। ਇੱਕ ਅੱਜ ਸਵੇਰੇ ਅਖਬਾਰ 'ਚ ਪੜ੍ਹਿਆ, ਕੱਲ ਲਾਡੋਵਾਲ ਰੋਡ ਦੇ ਉੱਪਰ ਇੱਕ ਠੇਕੇ ਦਾ ਕਿੰਨਾ ਰੌਲਾ ਪਿਆ ਆ, ਦੋ ਠੇਕੇ ਅੱਗੇ ਸੀ ਤੀਜਾ ਬਣ ਗਿਆ।
ਛੱਡੋ, ਸਰਕਾਰਾਂ ਨੂੰ ਨਹੀਂ ਪਤਾ। ਅੱਜ ਇਹਨਾਂ ਦੇ ਮੰਤਰੀਆਂ ਦੇ ਨਾਲ, ਹਲਕਿਆਂ ਇੰਚਾਰਜਾਂ ਦੇ ਨਾਲ ਜਿਹੜੇ ਘੁੰਮਦੇ ਪਏ ਨੇ, ਸਤਾਰਾਂ ਸਤਾਰਾਂ ਪਰਚੇ ਨੇ ਉਹਨਾਂ ਤੇ, ਮੁੱਖ ਮੰਤਰੀ ਨੂੰ ਗੁਲਦਸਤੇ ਭੇਂਟ ਕਰ ਰਹੇ ਨੇ, ਕੀ ਉਹਨਾਂ ਨੂੰ ਨਹੀਂ ਪਤਾ ਉਹਨਾਂ ਦੇ ਕੀ ਕਾਰੋਬਾਰ ਨੇ?
ਹੂੰ ਹਾਂ
ਕੌਂਸਲਰ ਦੀ ਟਿਕਟ ਦਿੱਤੀ ਜਾਂਦੀ ਹੈ।
ਕੌਂਸਲ ਦੀਆਂ ਟਿਕਟਾਂ ਦਿੱਤੀਆਂ ਜਾਂਦੀਆਂ ਬਾਈ ਬਾਈ ਪਰਚੇ ਵਾਲਿਆਂ ਨੂੰ, ਸ਼ੈਲਟਰ ਦਿੰਦੇ ਗੈਂਗਸਟਰਾਂ ਨੂੰ,
ਮੈਂ ਕਿ ਕੁੱਲ ਮਿਲਾ ਕੇ ਇਹ ਕਹੀਏ ਕਿ ਜਿਹੜੀ ਪੰਜਾਬ ਦੀ ਆਮ ਜਨਤਾ ਆ, ਉਹ ਪਾਰਟੀ
ਉਹਨੂੰ ਬੇਵਕੂਫ ਬਣਾਇਆ ਜਾ ਰਿਹਾ।
ਬਿਲ
ਭਾਵੇਂ ਕੋਈ ਵੀ ਆਵੇ, ਸਰਕਾਰ ਭਾਵੇਂ ਜਿਹਦੀ ਮਰਜ਼ੀ ਹੋਵੇ, ਆਮ ਪਬਲਿਕ ਨੂੰ ਲੁੱਟਿਆ ਹੀ ਜਾਣਾ ਆ।
ਆਮ ਪੰਜਾਬ ਨੂੰ, ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਜਿਹੜਾ ਆਇਆ ਉਹਨੂੰ ਫਲ ਬੂਟਾ ਲੱਗਿਆ।
ਨਹੀਂ, ਉਹ ਗੱਲ ਹੀ ਪੰਜਾਬ ਦੀ ਕਰ ਰਹੇ ਆ। ਨਹੀਂ, ਪਰ ਪੰਜਾਬ ਦੇ ਉੱਪਰ ਇੱਕ ਇੱਕ ਹੋਰ ਹੂੰ ਹੂੰ
ਦੇਖੋ, ਫਲ ਫਲ ਬੂਟਾ ਉਹਨੂੰ ਲੱਗਿਆ ਪੰਜਾਬ ਦੀ ਧਰਤੀ ਤੇ। ਜਿਹੜਾ ਵੀ ਆਇਆ, ਕੋਈ ਬੰਜਰ ਆਦਮੀ ਵੀ ਇੱਥੇ ਲਾ ਆ ਕੇ ਖੜ ਜਾਵੇ ਨਾ, ਪੰਜਾਬ ਆਪਣੇ ਸੀਨੇ ਤੇ ਝੱਲ ਲੈਂਦਾ।
ਹੂੰ
ਪਰ ਆ ਜਿਹੜੇ ਜ਼ਖਮ ਸਾਨੂੰ ਸਰਕਾਰਾਂ ਦਿੰਦੀਆਂ ਨਾ, ਉਹ ਨਹੀਂ ਝੱਲੇ ਜਾਂਦੇ।
ਮੈਂ
ਅੱਜ ਆਜ਼ਾਦੀ ਨੂੰ ਸਤੱਤਰ ਸਾਲ ਹੋ ਗਏ ਤੇ
ਸਰ ਆਪਾਂ ਇੱਕ ਗੱਲ ਲਈਏ,
ਹਾਂਜੀ ਹਾਂਜੀ
ਅਸੀਂ ਡਾਇਮੰਡ ਜੁਬਲੀ, ਇੱਕ ਮਿੰਟ ਵਿਕਾਸ ਜੀ, ਡਾਇਮੰਡ ਜੁਬਲੀ ਮਨਾ ਚੁੱਕੇ ਆ।
ਹਾਂ ਹਾਂ
ਅੱਜ ਵੀ ਮੁੱਦਾ ਵਿਕਾਸ ਹੈ ਸਾਡਾ ਕਿ ਵਿਕਾਸ ਤੇ ਅਸ ਵਿਕਾਸ ਤੇ ਕੰਮ ਕਰਾਂਗੇ। ਕੀ ਸਾਡੇ ਕੋਲ ਕਿੰਨਾ ਕੁ ਵਿਕਾਸ ਹੈ ਸਾਡਾ?
ਬਿਲਕੁਲ।
ਅੱਜ ਸਾਡੇ ਕੋਲ ਬਰਸਾਤੀ ਪਾਣੀ ਨਹੀਂ ਸੰਭਾਲਿਆ ਜਾਂਦਾ, ਮੁੰਬਈ ਡੁੱਬਿਆ ਪਿਆ।
ਹਾਂ, ਮੁੰਬਈ ਡੁੱਬਿਆ, ਪੰਜਾਬ ਦਾ ਪਾਣੀ ਖਤਮ ਹੋ ਜਾਂਦਾ।
ਮੌਨਸੂਨ ਆਉਣ ਤੋਂ ਪਹਿਲਾਂ ਉਹਨਾਂ ਨੂੰ ਖਤਰਾ ਹੈ, ਪੰਜਾਬ ਦਾ ਪਾਣੀ ਇੱਥੇ ਖਤਮ ਹੁੰਦਾ ਪਿਆ।
ਹਾਂ,
ਬਰਸਾਤੀ ਪਾਣੀ ਸਾਡੇ ਕੋਲ ਸੰਭਾਲਣ ਦੀ ਜਗ੍ਹਾ ਹੈ ਨਹੀਂ ਗੀ।
ਕੂੜੇ ਦਾ ਢੇਰ ਲੱਗੇ ਪਏ ਨੇ ਜਗ੍ਹਾ ਜਗ੍ਹਾ।
ਦਸ ਬੰਦੇ ਇੱਕ ਸਾਈਡ ਤੇ ਪਿਸ਼ਾਬ ਕਰ ਜਾਣ ਤੇ ਤੇ ਪਾਣੀ ਖੜਾ ਹੋ ਜਾਂਦਾ ਜਲੰਧਰ 'ਚ।
ਕੱਲ ਮੈਨੂੰ
ਹਾਂ,
ਵੱਡੇ ਵੱਡੇ ਸੀਵਰੇਜ ਪਾ ਤੇ ਕਿੱਥੇ ਪਾਣੀ ਜਾਂਦਾ? ਕਿੱਥੇ ਹੈ ਸੀਵਰੇਜ? ਕੀ ਇਹਨਾਂ ਦਾ ਮੇਨਟੇਨ ਨਹੀਂ ਹੁੰਦਾ? ਸਫਾਈਆਂ ਸੀਵਰੇਜ ਦੀਆਂ ਹੈਗੀਆਂ ਨਹੀਂ ਹੈਗੀਆਂ?
ਨਹੀਂ, ਸਫਾਈਆਂ ਹੁੰਦੀਆਂ ਨੇ ਕਿਤਾਬਾਂ 'ਚ, ਮਸ਼ੀਨਾਂ ਲੱਗਦੀਆਂ ਆ, ਪੰਦਰਾਂ ਮਿੰਟ ਅੱਧਾ ਘੰਟਾ ਸਵੇਰੇ ਚੱਲਦੀਆਂ, ਪੰਦਰਾਂ ਮਿੰਟ ਅੱਧਾ ਘੰਟਾ ਸ਼ਾਮ ਚੱਲਦੀਆਂ।
ਬਿਲਕੁਲ। ਇੱਕ ਮਹੀਨੇ ਬਾਅਦ ਬਰਸਾਤਾਂ ਮੈਂ ਆ ਤੁਹਾਡੀ ਸੜਕ ਡੁੱਬੀ ਹੁੰਦੀ ਬਾਹਰ।
ਗੁਰਦੀਪ ਜੀ, ਕੱਲ ਦੀ ਤੁਹਾਨੂੰ ਇੱਕ ਸਿਨੈਰੀਓ ਦੱਸਦਾ, ਬੜਾ ਅਜੀਬ ਜਿਹਾ ਸਿਨੈਰੀਓ ਸੀ।
ਹਾਂ, ਸਾਰੀ।
ਮੈਂ ਰਵਿਦਾਸ ਚੌਂਕ ਵੱਲ ਤੋਂ ਆ ਰਿਹਾ ਸੀ ਤੇ ਉੱਥੇ ਨਾ ਬਹੁਤ ਰਸ਼ ਲੱਗਾ ਹੋਇਆ ਸੀ, ਬਹੁਤ ਲੰਬਾ ਚੌੜਾ ਜਾਮ ਸੀ। ਮੈਂ ਕਿਸੇ ਨਾਲ ਬਾਈਕ ਤੇ ਬੈਠਾ ਹੋਇਆ ਸੀ, ਗੱਡੀ ਲੈ ਕੇ ਨਹੀਂ ਗਿਆ ਸੀ ਉੱਧਰ, ਤੇ ਬਾਈਕ ਤੇ ਬੈਠਾ ਸੀ ਤੇ ਦੋ ਬੰਦੇ ਨਾ ਬਾਈਕ ਤੇ, ਦੋ ਬਾਈਕ ਤੇ ਲੜਕੇ ਖੜੇ ਸੀ, ਉਹ ਆਪਸ 'ਚ ਗੱਲ ਕਰ ਰਹੇ।
ਹੂੰ
ਕਹਿੰਦੇ ਸਾਨੂੰ ਪਤਾ ਲੱਗਾ ਜੀ ਰਮਨ ਅਰੋੜਾ ਜਿਹੜਾ ਹੈ ਨਾ, ਉਹਨੇ ਗੁਜਰਾਤ ਦੇ ਵਿੱਚ ਸ਼ੂਗਰ ਮਿਲ ਖੋਲ ਲਈ, ਸੂਰਤ 'ਚ ਉਹਨੇ ਟੈਕਸਟਾਈਲ ਮਿਲ ਖੋਲ ਲਈ, ਤੇ ਵਿਜੀਲੈਂਸ ਨੂੰ ਨਹੀਂ ਪਤਾ ਲੱਗਦਾ ਪਿਆ।
ਅੱਛਾ,
ਸਾਨੂੰ ਪਤਾ ਲੱਗ ਗਿਆ, ਵਿਜੀਲੈਂਸ ਨੂੰ ਨਹੀਂ ਪਤਾ।
ਵਿਕਾਸ ਜੀ,
ਕਿੱਡੀ ਵੱਡੀ ਗੱਲ ਹੈ, ਇੱਕ ਪਬਲਿਕ ਆਮ ਪਬਲਿਕ
ਆਮ ਪਬਲਿਕ ਹੈ ਨਾ,
ਵਿਕਾਸ ਜੀ,
ਬੱਚੇ ਗੱਲ ਕਰ ਰਹੇ, ਯੂਥ,
ਮਤਲਬ ਇਹ ਹੈ ਕਿ ਹੁਣ ਜ਼ਮਾਨਾ ਹੈਗਾ ਜੀ ਸੋਸ਼ਲ ਮੀਡੀਆ ਦਾ, ਹੁਣ ਪਬਲਿਕ ਕੋਲ ਕੁਛ ਨਹੀਂ ਲੁਕਦਾ।
ਨਹੀਂ, ਮੈਂ ਮੇਰੇ ਤੱਕ ਗੱਲ ਗੱਲ ਪਹੁੰਚੀ ਸੀ ਇਸ ਚੀਜ਼ਾਂ ਦੀ, ਇਹਦੀ ਮੈਂ ਪੁਸ਼ਟੀ ਕਰਦਾ ਕਿ ਸਿਰਫ ਉਹਨਾਂ ਨੇ ਮਿਲ ਖੋਲੀ ਸੀ ਕੱਪੜੇ ਦੀ, ਸ਼ੂਗਰ ਮਿਲ ਦੀ ਮੈਨੂੰ ਪੁਸ਼ਟੀ ਨਹੀਂ ਹੋਈ। ਦੂਸਰੀ ਗੱਲ, ਇੱਥੇ ਉਹਨਾਂ ਨੇ ਢਾਈ ਢਾਈ ਕਰੋੜ ਦੀਆਂ ਮਸ਼ੀਨਾਂ ਲਾਈਆਂ, ਵਿਜੀਲੈਂਸ ਉੱਥੇ ਤੱਕ ਪਹੁੰਚੀ ਹੈ।
ਉਹ ਤਾਂ ਆਪਣੇ ਨਾਂ ਤੇ ਥੋੜੀ ਨਹੀਂ, ਉਹਨਾਂ ਨੇ ਲੋਕਾਂ ਨੂੰ ਲਾ ਕੇ ਦਿੱਤੀਆਂ।
ਸੁਣੋ, ਨਹੀਂ ਨਹੀਂ ਭਾਜੀ, ਇੱਕ ਮਿੰਟ ਸਰ, ਤੁਸੀਂ ਬਾਜ਼ਾਰ 'ਚ ਦੇਖੋ, ਬਾਜ਼ਾਰ ਵਾਲਾ ਕੋਈ ਬੋਲਦਾ ਨਹੀਂ, ਉਹਨਾਂ ਨੂੰ ਸਹਿੰਦੇ ਕਿੰਨੇ ਹੋਏ?
ਨਹੀਂ, ਪਰ ਉਹ ਕੱਪੜਾ ਵਪਾਰੀ ਤਾਂ ਆਪ ਵੀ ਹੈਗੇ ਆ ਨਾ, ਦੇਖੋ ਕੰਮ ਤਾਂ ਹੈਗਾ ਉਹਦਾ ਕੱਪੜੇ ਦਾ। ਹਾਂ, ਡਰਾਵਾ ਤਾਂ ਪੂਰਾ ਰੱਖਿਆ ਹੈ।
ਛੋਟੀ ਤੋਂ ਛੋਟੀ ਦੁਕਾਨ ਤੇ ਧਾਰਮਿਕ ਪ੍ਰੋਗਰਾਮ ਤੇ ਦਸ ਹਜ਼ਾਰ ਦੀ ਪਰਚੀ, ਦਸ ਹਜ਼ਾਰ ਤੋਂ ਲੈ ਕੇ ਡੇਢ ਲੱਖ ਦੀ ਪਰਚੀ।
ਹੂੰ
ਦੁਕਾਨਦਾਰ ਬੋਲੋ, ਪਰਚੀਆਂ ਦਾ ਰਿਕਾਰਡ ਕਿੱਥੇ ਹੈ?
ਮੈਂ ਤਾਂ ਕਹਿੰਦਾ
ਹੈ ਹੀ ਨਹੀਂ ਕਿਸੇ ਕੋਲ।
ਤੇ ਉਹ ਕੁਝ ਪਿਛਲੇ ਦਿਨਾਂ ਚ
ਅਮਕੀਜਾ ਤੇ ਇਹਦਾ ਭਰਾ ਕਰਦੇ ਸੀ ਉਗਰਾਈ।
ਤੁਸੀਂ ਇਹ ਦੇਖੋ ਕਿ
ਕੁਝ ਦੁਕਾਨਦਾਰ ਬੋਲੇ, ਪਰ ਕਹਿੰਦੇ ਸਾਡਾ ਹੱਥ ਜੁੜੇ, ਸਾਡਾ ਨਾਲ ਵਾਲੀ।
ਤੁਸੀਂ ਨਹੀਂ ਨਹੀਂ ਵਕੀਲ ਵਕੀਲ ਸਾਹਿਬ ਦੇਖੋ, ਤੁਸੀਂ ਇਹ ਤੁਸੀਂ ਇਹ ਦੇਖੋ ਵਕੀਲ ਸਾਹਿਬ ਕਿ ਜਦੋਂ ਆਮ ਆਪਾਂ ਅੱਜ ਤੋਂ ਪਹਿਲਾਂ ਦੇਖੀਏ, ਰਮਨ ਅਰੋੜਾ ਦੇ ਕੇਸ ਤੋਂ ਪਹਿਲਾਂ ਜਦੋਂ ਕੋਈ ਰਾਜਨੀਤਿਕ ਪਾਰਟੀ ਐਦਾਂ ਫੜੀ ਜਾਂਦੀ ਸੀ ਜਾਂ ਵਿਜੀਲੈਂਸ ਦੀ ਰੇਡ ਹੁੰਦੀ ਸੀ ਨਾ, ਤੇ ਆਮ ਪਬਲਿਕ ਚੁੱਪ ਹੋ ਜਾਂਦੀ ਸੀ, ਕੋਈ ਕੁਸਕਦਾ ਨਹੀਂ ਹੁੰਦਾ ਸੀ ਕਿ ਅਸੀਂ ਨਹੀਂ ਬੋਲਣਾ।
ਉਹ ਚੂੜੇ ਵਾਲਾ ਕੌਣ? ਚੂੜੇ ਵਾਲੇ ਦਾ ਕਾਫੀ ਰੌਲਾ ਪਿਆ ਦੇਖੋ ਮਾਰਕੀਟ 'ਚ ਕਿ ਚੂੜੇ ਵਾਲਾ ਪੈਸਾ ਦਿੰਦੇ। ਗੱਲ ਨਹੀਂ ਹੁੰਦੀ ਸੀ।
ਪਰ ਪਰ ਜਦੋਂ ਇਹ ਵਾਲਾ ਕੇਸ ਬਣਿਆ, ਲੋਕਾਂ ਨੇ ਭੰਗੜੇ ਪਾਏ, ਲੱਡੂ ਵੰਡੇ, ਮਤਲਬ ਹੈ ਕਿ ਆਮ ਪਬਲਿਕ,
ਉਹਦਾ ਕਾਰਨ
ਲੋਕੀ ਗਵਾਹੀ ਦੇਣਗੇ।
ਨਹੀਂ ਨਹੀਂ ਨਹੀਂ
ਲੋਕੀ ਕਿੰਨੇ ਤੰਗ ਸੀ ਇਹਨਾਂ ਤੋਂ।
ਬੰਦਾ ਦੇਖੋ, ਜਿਹੜਾ ਜਿਹੜਾ ਲੜਕਾ ਮਰਿਆ ਰਾਮਾ ਮੰਡੀ ਵਾਲਾ,
ਉਹਦਾ ਕਾਰਨ ਉਹਦਾ ਕਾਰਨ ਉਹਦਾ ਕਾਰਨ ਮੈਂ ਦੱਸਦਾ, ਜਿਹੜੇ ਆਮ ਜਨਤਾ ਹੈ ਨਾ, ਆਮ ਜਨਤਾ ਇਹਨਾਂ ਤੋਂ ਕਿਉਂ ਦੁਖੀ?
ਹਾਂ
ਉਹਨਾਂ ਦਾ ਕਾਰੋਬਾਰ ਖਤਮ ਕਰਤੇ ਨੇਤਾਵਾਂ ਨੇ।
ਹਾਂ
ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਹੁਣ ਫਿਰ ਕਹਿਣਾ, ਜਿਹੜੇ ਇਹਨਾਂ ਦੇ ਲੀਡਰ ਨੇ ਉਹ ਇਹ ਕਰਦੇ ਨੇ, ਮੈਂ ਦੱਸਦਾ ਨਾ ਇਹਨਾਂ ਦੇ ਲੀਡਰ ਕੀ ਕਰਦੇ ਨੇ, ਉਹਨਾਂ ਨੇ ਆਮ ਜਨਤਾ ਦੇ ਕਾਰੋਬਾਰ ਖਤਮ ਕਰ
ਕੁਛ ਇੱਕ ਲੀਡਰ।
ਪਰ ਆਮ ਆਦਮੀ ਪਾਰਟੀ ਉੱਪਰ ਤਾਂ ਇੱਕ ਹੁਣ ਹੋਰ ਇਲਜ਼ਾਮ ਲੱਗ ਰਿਹਾ ਵਾ।
ਉਹਨਾਂ ਦੇ ਗਲੇ ਦੇ ਵਿੱਚ ਫਾਨਾ ਦੇ ਕੇ ਕਿਹਾ ਜਾਂਦਾ ਵਾ ਸਾਡੇ ਲੀਡਰ ਆ ਰਹੇ, ਬੋਰਡ ਲਵਾਓ, ਉਹ ਘਰ ਚਲਾਣ, ਬੋਰਡ ਲਵਾਉਣ।
ਬਿਲਕੁਲ।
ਹਾਂ ਮੈਂ
ਕੀ ਭ੍ਰਿਸ਼ਟਾਚਾਰ ਸਕੂਲਾਂ 'ਚ ਖਤਮ ਕੀਤਾ? ਨਹੀਂ ਹੋਇਆ। ਅੱਜ ਵੀ ਸਾਰੇ ਪੇਰੈਂਟ ਰੋਂਦੇ ਨੇ, ਪਰ ਬੱਚੇ ਪੜ੍ਹਾਉਣੇ ਨੇ। ਸਰਕਾਰੀ ਸਕੂਲਾਂ ਨੂੰ ਕਰੋੜਾਂ ਰੁਪਏ ਫੰਡ ਦੇ ਦਿੱਤੇ, ਕੀ ਉਸ ਸਰਕਾਰੀ ਸਕੂਲ ਸਹੀ ਹੋਏ?
ਆਹ ਬਾਰੋ ਬਾਰ ਰੰਗ ਕਰਕੇ ਦਿਖਾਤੇ।
ਦੱਸੋ ਮੈਨੂੰ।
ਕਿਉਂ ਸਿਰਫ ਪ੍ਰਾਈਵੇਟ ਸਕੂਲਾਂ ਨੂੰ ਚਲਾਉਣਾ ਅਸੀਂ,
ਪ੍ਰਾਈਵੇਟ ਸਕੂਲ ਦੀ ਦੁਕਾਨਾਂ ਚਲਾਉਣ ਲਈ ਇਹਨਾਂ ਦੇ ਆਪਣੇ ਸਕੂਲ ਚੱਲਦੇ ਪਏ ਨੇ ਕਈਆਂ ਦੇ,
ਹਾਂ ਬਿਲਕੁਲ।
ਆਪਣੇ ਨਹੀਂ ਤੇ ਰਿਸ਼ਤੇਦਾਰਾਂ ਦੇ, ਰਿਸ਼ਤੇਦਾਰਾਂ ਨਹੀਂ ਤੇ ਉਹਨਾਂ ਦੇ ਦੋਸਤ ਹੈ, ਉਹ ਫੰਡਿੰਗ ਦਿੰਦੇ ਆ।
ਪਰ ਰਾਏ ਸਾਹਿਬ, ਕੁੱਲ ਮਿਲਾ ਕੇ ਜੋ ਵੀ ਇਸ ਟਾਈਮ ਆਪਣੇ ਜਲੰਧਰ ਦਾ ਹਾਲ ਹੋ ਰਿਹਾ, ਦੇਖੋ ਵੈਸੇ ਤਾਂ ਸਾਰਾ ਪੰਜਾਬ ਹੀ ਪਰੇਸ਼ਾਨ ਹੈ, ਪਰ ਆਪਾਂ ਕਿਉਂਕਿ ਜਲੰਧਰ ਵਾਸੀ ਹਾਂ ਔਰ ਜਲੰਧਰ ਦੀ ਗੱਲ ਹੀ ਕਰ ਲੈਂਦੇ ਹਾਂ, ਕਿਉਂਕਿ ਜਲੰਧਰ ਨੂੰ ਅਸੀਂ ਸਾਰੇ ਪਿਆਰ ਕਰਦੇ ਹਾਂ, ਠੀਕ ਹੈ ਨਾ?
ਉਹਨਾਂ ਨੂੰ ਬਚਾਉਣਾ?
ਬਿਲਕੁਲ, ਪੰਜਾਬ ਦਾ ਦਿਲ ਕਿਹਾ ਜਾਂਦਾ ਜੀ ਜਲੰਧਰ।
ਸਾਡੇ ਕਾਰੋਬਾਰ ਨੇ, ਸਾਡੇ ਹਾਂ ਸਾਡੇ ਰਿਲੇਸ਼ਨ ਨੇ। ਕੋਈ ਸਮਾਂ ਸੀ ਕਿ ਜਲੰਧਰ ਨੂੰ ਪੰਜਾਬ ਦੀ ਸ਼ਾਨ ਕਿਹਾ ਜਾਂਦਾ ਸੀ, ਤਾਜ ਕਿਹਾ ਜਾਂਦਾ ਸੀਗਾ, ਸਭ ਤੋਂ ਸਾਫ਼ ਸੁਥਰਾ ਜਲੰਧਰ ਹੁੰਦਾ ਸੀ।
ਬਦਨਾਮ ਕਰਤਾ ਜੀ ਇਹ ਨਵੇਂ ਜਿਹੜੇ ਲੀਡਰ, ਜਿਨ੍ਹਾਂ ਨੂੰ ਕੌਂਸਲਰ ਬਣਨ ਦੀ ਔਕਾਤ ਨਹੀਂ ਸੀ, ਉਹਨਾਂ ਨੂੰ ਇਹਨਾਂ ਨੇ ਵਿਧਾਇਕ ਬਣਾਤਾ, ਪਬਲਿਕ ਨੇ
ਨਹੀਂ, ਦੇਖੋ ਜੀ, ਚੇਂਜ ਨੇਚਰ ਦਾ ਰੂਲ ਆ।
ਹੂੰ
ਸਿਰ ਦਾ ਤਾਜ ਬਣਾਇਆ, ਪਰ ਉਹ ਪੈਰ ਦੀ ਜੁੱਤੀ ਦੇ ਲਾਇਕ ਵੀ ਨਹੀਂ ਰਹੇ।
ਦੇਖੋ,
ਹੁਣ ਇਹਨਾਂ ਚੀਜ਼ਾਂ ਦਾ ਹੱਲ ਕੀ ਹੈ?
ਹੱਲ ਪਬਲਿਕ ਨੂੰ ਦੇਖਣਾ ਪੈਣਾ ਜੀ ਕਿ ਇਹ ਲੋਕੀ ਹੈਗੇ,
ਹਾਲ ਤਾਂ ਦੇਖੋ, ਪਬਲਿਕ ਆਪ ਸਮਝੇ, ਪਬਲਿਕ ਆਪ ਸਮਝੇ, ਲੀਡਰ ਨੂੰ ਸੋਚ ਸਮਝ ਕੇ ਵੋਟ ਪਾਵੇ। ਉਹਨਾਂ ਕੋਲ ਅਧਿਕਾਰ ਹੈ ਸਿਰਫ ਇੱਕ ਵੋਟ ਦਾ। ਇੱਕ ਵੋਟ ਇਤਿਹਾਸ ਬਦਲ ਸਕਦੀ ਹੈ। ਆਪਣੀ ਵੋਟ ਦਾ ਯੂਜ਼ ਕਰੋ, ਸੋਚ ਸਮਝ ਕੇ ਵੋਟ ਪਾਓ। ਨਹੀਂ ਪਸੰਦ ਉਹਦੇ ਥੱਲੇ ਨੋਟ ਹੈ, ਉਹਨੂੰ ਪਾਓ।
ਹੂੰ
ਪਬਲਿਕ ਨੂੰ ਅਸੀਂ ਇਹੀ ਕਹਿੰਦੇ ਆ ਕਿ ਆਪਣਾ ਅਧਿਕਾਰ ਜ਼ਰੂਰ ਵਰਤੋ। ਤੁਸੀਂ ਇਹ ਨਾ ਦੇਖੋ ਕਿ ਆਹ ਬੰਦਾ ਸਹੀ ਨਹੀਂ, ਉਹ ਬੰਦਾ ਸਹੀ ਨਹੀਂ, ਆਹ ਪਾਰਟੀ ਸਹੀ ਨਹੀਂ, ਉਹ ਸਹੀ ਨਹੀਂ। ਵੋਟ ਜ਼ਰੂਰ ਪਾਓ, ਚਾਹੇ ਬੱਚਾ, ਚਾਹੇ ਛੋਟਾ, ਚਾਹੇ ਬਜ਼ੁਰਗ ਹੈ। ਵੋਟ ਜਿੰਨੀ ਦੇਰ ਤੱਕ ਤੁਹਾਡੀ ਨਹੀਂ ਪਏਗੀ, ਉਨੀ ਦੇਰ ਤੱਕ ਇਹ ਲੋਕ ਨਹੀਂ ਸੁਧਰਨਗੇ। ਇਹਦਾ ਮਤਲਬ ਇਹ ਹੈ ਕਿ ਇਹ ਲੀਡਰ ਜਿਹੜੇ ਆ ਅਫਸਰਾਂ ਨੂੰ ਆਪਣੇ ਥੱਲੇ ਦਬਾ ਕੇ ਕੰਮ ਲੈ ਰਹੇ ਨੇ।
ਨਹੀਂ, ਪਰ ਓਬਰਾਏ ਜੀ, ਗੱਲ ਇਹ ਹੈ ਕਿ ਚਲੋ ਆਪਣੀ ਇਹ ਚਰਚਾ ਆ, ਆਪਣੀ ਚਰਚਾ ਕਿਸੇ ਵੀ ਪਾਰਟੀ ਜਾਂ ਵਿਅਕਤੀ ਵਿਸ਼ੇਸ਼ ਨੂੰ ਜਾਂ ਸਮਾਜਿਕ ਧਾਰਮਿਕ ਬੰਦੇ ਨੂੰ ਬਦਨਾਮ ਕਰਨਾ ਨਹੀਂ ਹੈ।
ਨਹੀਂ ਨਹੀਂ, ਮੈਂ ਟਾਰਗੇਟ ਕਿਸੇ ਨੂੰ ਨਹੀਂ ਕਰ ਰਿਹਾ। ਮੈਂ ਮੈਂ ਦੇਖੋ ਤੁਹਾਨੂੰ ਫਿਰ
ਆਪਣਾ ਆਪਣਾ ਹਾਂ
ਅਸੀਂ ਜੋ ਮਾਰਕੀਟ 'ਚ ਚੱਲ ਰਿਹਾ ਉਹਦੇ ਰਿਲੇਟਡ ਗੱਲ ਕਰ ਰਹੇ ਹਾਂ।
ਭਗਵੰਤ ਮਾਨ ਜੀ, ਕੇਜਰੀਵਾਲ, ਮਨੀਸ਼ ਸਿਸੋਦੀਆ ਬਹੁਤ ਅੱਛਾ ਕੰਮ ਕਰ ਰਹੇ ਨੇ।
ਹੂੰ
ਉਹਨਾਂ ਨੇ ਹੀਰੇ ਚੁਣ ਕੇ ਲਿਆਂਦੇ ਸੀ, ਪਰ ਉਹਦੇ ਵਿੱਚ ਜਿਹੜੇ ਕੋਲੇ ਸੀ ਨਾ, ਉਹ ਇਹਨਾਂ ਦੇ ਨਾਲ ਆਮ ਜਨਤਾ ਦਾ ਨਹੀਂ, ਪੰਜਾਬ ਦਾ ਹੀ ਮੂੰਹ ਕਾਲਾ ਕਰਦੇ।
ਨਹੀਂ, ਪਰ ਹੱਲ ਕੀ ਹੈ ਇਹਦਾ? ਹੁਣ ਆਪਾਂ ਮੈਂ ਕਿ ਕੁੱਲ ਮਿਲਾ ਕੇ ਆਪਾਂ ਕੀ ਕੀਤਾ ਜਾਵੇ ਜਿਹਦੇ ਨਾਲ ਜਿਹੜਾ ਪੰਜਾਬ ਜਲੰਧਰ ਬਚੇ?
ਹੱਲ ਦੇਖੋ, ਭ੍ਰਸ਼ਟਾਚਾਰ ਤਾਂ ਖਤਮ ਨਹੀਂ ਹੋ ਸਕਦਾ ਜੇ ਪੂਰੀ ਤਰ੍ਹਾਂ।
ਸਰ, ਸਭ ਤੋਂ ਪਹਿਲਾਂ ਜਿਹੜੇ ਆਪਣੇ ਡਿਪਾਰਟਮੈਂਟਸ ਹੈਗੇ ਆ, ਉਹ ਸਹੀ ਤਰੀਕੇ ਨਾਲ ਚੱਲਣ।
ਹੂੰ
ਲੋਕ ਵੀ ਸਮਝਣ ਕਿ ਅਸੀਂ ਦੇਖੋ ਹਰ ਇੱਕ ਚੀਜ਼ ਨੂੰ ਪੂਰਾ ਕੀਤਾ ਜਾਏ। ਜੇ ਕੋਈ ਗਲਤ ਹੁੰਦੀ ਤਾਂ ਐਮਐਲਏ ਨੂੰ ਮਿਲਾ ਦਿੱਤਾ ਜਾਏ, ਜੇ ਕਿਸੇ ਉਹਦੀ ਗਲਤੀ ਪਾਈ ਜਾਂਦੀ ਉਹਨੂੰ ਮਿਲਾ ਦਿੱਤਾ ਜਾਏ ਸੀਟ ਤੋਂ।
ਮਤਲਬ ਇਹ ਹੈ ਕਿ ਆਪਾਂ ਇਸ ਚਰਚਾ ਦਾ ਜਿਹੜਾ ਅੰਤ ਕਰੀਏ, ਇਹੀ ਸੋਚ ਕੇ ਕਰੀਏ ਕਿ ਪੰਜਾਬ ਗੁਰੂਆਂ ਪੀਰਾਂ ਦੇ ਸਹਾਰੇ ਚੱਲਦਾ ਸੀ ਤੇ ਚੱਲਦਾ ਰਹੂਗਾ।
ਠੀਕ ਹੈ,
ਇਹਨੂੰ ਲੁੱਟਣ ਵਾਲੇ ਅਲੱਗ-ਅਲੱਗ ਰੂਪ ਲੈ ਕੇ ਆਉਂਦੇ ਰਹੇ।
ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਪੰਜਾਬ, ਮੈਂ ਤੁਹਾਨੂੰ ਕਿਹਾ, ਪੰਜਾਬ ਦੇਸ਼ ਦਾ ਉਹ ਖੇਤੀਬਾੜੀ ਦਾ ਹੈ ਜਿੱਥੇ ਹਰ ਬੀਜ ਉਹਨੂੰ
ਹੂੰ
ਉਂਗਰ ਦਾ।
ਪੁੰਗਰਦਾ ਤੇ ਰੰਗਤ ਦਿੰਦਾ, ਚਾਹੇ ਉਹ ਭ੍ਰਸ਼ਟਾਚਾਰ ਹੋਵੇ, ਚਾਹੇ ਰੋਟੀ ਦੀ ਗੱਲ ਹੋਵੇ, ਚਾਹੇ ਕਾਰੋਬਾਰ ਦੀ ਹੋਵੇ, ਚਾਹੇ ਇੰਡਸਟਰੀ ਦੀ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਲਾ ਲਓ, ਪੰਜਾਬ ਹਰ ਚੀਜ਼ ਨੂੰ ਝੱਲ ਲੈਂਦਾ।
ਦੇਖੋ ਇਹ ਪੰਜਾਬ ਦੇ ਲੋਕ ਨੇ ਭੋਲੇ,
ਉਹ
ਪੰਜਾਬ ਦੇ ਲੋਕ ਨੇ,
ਇਹਨੇ ਜ਼ਖਮ ਵੀ ਇਹਨੇ ਜ਼ਖਮ ਵੀ ਖਾਧੇ ਆ, ਇਹਨੇ ਮਲਾਈ ਵੀ ਖਾਧੀ ਹੈ।
ਸ਼ਾਇਦ ਇਹਦੇ ਨਜਾਇਜ਼ ਫਾਇਦਾ ਉਠਾਇਆ ਜਾਂਦਾ। ਹੂੰ ਹੂੰ
ਦੇਖੋ ਇਹ ਪੰਜਾਬ ਦੇ ਲੋਕ ਨੇ ਭੋਲੇ ਤੇ ਗੱਲਾਂ 'ਚ ਤਾਂ ਆਉਂਦੇ ਹੀ ਆ, ਜਿਹੜਾ ਜ਼ਿਆਦਾ ਗੱਲਾਂ ਦਾ ਜੁਮਲਾ ਦੇ ਦਿੰਦਾ।
ਸਰਦਾਰ ਕੌਮ ਹੈ, ਇੱਥੇ ਦੇਖੋ ਹਰ ਧਰਮ ਦਾ ਲੋਕ ਆਜ਼ਾਦ ਰਹਿੰਦਾ, ਠੀਕ ਹੈ ਨਾ?
ਜੀ
ਪੰਜਾਬੀਅਤ ਦੇ ਨਾਲ ਜਿਹੜੀ ਆਪਣੀ ਭਾਸ਼ਾ ਦਾ, ਜਿਹੜੀ ਪੰਜਾਬੀਅਤ ਹੈ, ਪੰਜਾਬ ਹੈ, ਇਹਦੇ ਵਿੱਚ ਹਰ ਧਰਮ ਦਾ ਲੋਕ ਰਹਿੰਦਾ ਨਾ, ਤੇ ਪੰਜਾਬ ਦੀ ਰਸ ਦੇ ਵਿੱਚ ਰਸ ਜਾਂਦਾ।
ਜੀ
ਇਹ ਇਹ ਨਹੀਂ ਚਾਹੁੰਦਾ ਕਿ ਮੇਰੀ ਧਰਤੀ ਤੇ ਜਿਹੜਾ ਆਇਆ ਨਾ ਭੁੱਖਾ ਸੋਵੇ।
ਹੂੰ
ਜੇ ਭ੍ਰਸ਼ਟਾਚਾਰ ਵੀ ਆਇਆ ਤੇ ਉਹਨੂੰ ਵੀ ਇਹਨੇ ਵਧਾਇਆ, ਘਟਾਇਆ ਨਹੀਂ ਹੈ।
ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਆਖਰੀ ਸਾਹ ਤੱਕ ਭ੍ਰਸ਼ਟਾਚਾਰ ਦੇ ਨਾਲ ਹੀ ਜੀਣਾ ਪਿਆ।
ਇਹ ਰਹਿਣਾ ਹੀ ਪੈਣਾ ਵਾ, ਇਹ ਜੀਣਾ ਸਿੱਖ ਲਿਆ, ਕਿਉਂਕਿ ਤੁਸੀਂ ਨਾਕੇ ਤੇ ਵੀ ਫੜੇ ਜਾਂਦੇ ਹੋ ਸਰ, ਛੱਡੋ ਦੋ ਹਜ਼ਾਰ ਦਾ ਚਲਾਨ, ਪੰਜ ਸੌ ਲੈ ਲਓ, ਉਹ ਕਹਿੰਦਾ ਚੱਲ ਦੇ ਦੇ।
ਇਹ ਜੀਣਾ ਸਿੱਖ ਲਿਆ ਜੀ। ਜਦ ਕਿ ਉਹੀ ਦੋ ਹਜ਼ਾਰ ਜੇ ਸਰਕਾਰੀ ਖਜ਼ਾਨੇ 'ਚ ਗਿਆ ਹੋਊਗਾ ਤਾਂ ਟੈਕਸ ਘਟੇਗਾ।
ਇਹ ਖਜ਼ਾਨੇ 'ਚ ਗਿਆ ਹੋਵੇ ਤੇ ਤੁਸੀਂ ਅਗਲੀ ਵਾਰੀ ਸੁਧਰੋ, ਸੁਧਰੋਗੇ, ਭ੍ਰਸ਼ਟਾਚਾਰ ਨਹੀਂ ਫੈਲਾਓਗੇ।
ਹਾਂ, ਅਸੀਂ
ਪਰ ਅੱਜ ਕੁੱਲ ਮਿਲਾ ਕੇ ਤੁਹਾਨੂੰ ਮੈਂ ਕਹਿੰਦਾ ਵਾਂ, ਕਿਉਂਕਿ ਭ੍ਰਸ਼ਟਾਚਾਰ ਦੇ ਉੱਤੇ ਅੱਜ ਤੁਸੀਂ ਜਿਹੜੀ ਗੱਲਬਾਤ ਕੀਤੀ ਹੈ, ਦਿਲ ਨੂੰ ਲੱਗੀ ਹੈ, ਕਿਉਂਕਿ ਜਿਹੜੀ ਇਹ ਦੇਖ ਰਹੀ ਹੈ ਸਾਡੀ ਪਾਠਕ ਸਰੋਤੇ ਸਾਡੇ ਦੇਖ ਰਹੇ ਨੇ, ਅਸੀਂ ਇੱਕੋ ਗੱਲ ਕਹਿੰਦੇ ਹਾਂ ਕਿ ਭ੍ਰਸ਼ਟਾਚਾਰ ਤੁਹਾਡੇ ਆਂਢ ਗੁਆਂਢ ਸਾਰੇ ਪਾਸੇ ਹੁੰਦਾ, ਪਰ ਇਸ ਨੂੰ ਅਸੀਂ ਖਤਮ ਨਹੀਂ ਕਰ ਸਕਦੇ, ਇਹਨੂੰ ਘਟਾ ਸਕਦੇ ਹਾਂ।
ਬਹੁਤ ਬਸਤਰ ਹਾਲਾਤ ਆ ਪੰਜਾਬ ਦੇ।
ਇਸ ਦੀਮਕ ਨੂੰ ਜੇ ਖਤਮ ਕਰ ਦਿਓ ਤੇ ਤੁਹਾਡੇ ਬੱਚਿਆਂ ਵਾਸਤੇ ਅਗਲਾ ਭਵਿੱਖ ਜਿਹੜਾ ਵਾ ਬਹੁਤ ਉਜਵਲ ਹੋ ਸਕਦਾ।
ਬਿਲਕੁਲ ਜੀ, ਜੋ ਵੀ ਹੈ।
ਸਰਕਾਰਾਂ ਕਦਮ ਨਾਲ ਕਦਮ ਮਿਲਾਉਂਦੀਆਂ ਨੇ। ਭਗਵੰਤ ਮਾਨ ਜੀ ਅੱਛਾ ਕੰਮ ਕਰਦੇ ਨੇ, ਮੁੱਖ ਮੰਤਰੀ ਅੱਛਾ ਕੰਮ ਕਰਦਾ, ਉਹਨਾਂ ਦੇ ਸਹਿਯੋਗੀ ਜਿਹੜੇ ਨੇ, ਟੀਮ ਹੈ, ਉਹਨਾਂ ਵਿੱਚ ਕੁਝ ਆ ਜਾਂਦੇ ਨੇ, ਕੁਝ ਅਧਿਕਾਰੀ ਵੀ ਤਾਂ ਹੀ ਅੱਗੇ ਕਦਮ ਉਠਾਉਂਦੇ ਆ ਜੇ ਉਹਦੇ ਪਿੱਛੇ ਹੱਥ ਹੋਵੇ। ਉਸ ਹੱਥ ਜਿਹੜੇ ਆ ਜਿਹੜੇ ਉਹ ਪਬਲਿਕ ਜਾਣਦੀ ਹੈ, ਉਹ ਹੱਥਾਂ ਨੂੰ ਵੱਢਣਾ ਪੈਣਾ ਵਾ। ਬਿਲਕੁਲ, ਇਹ ਸਾਨੂੰ ਕਦਮ ਨਾਲ ਕਦਮ ਮਿਲਾਉਣਾ।
ਦੇਖੋ ਇੱਕ ਵਾਰੀ ਤਾਂ ਕਾਂ ਮਾਰ ਕੇ ਟੰਗਣਾ ਹੀ ਪੈਣਾ, ਤਾਂ ਹੀ ਭ੍ਰਸ਼ਟਾਚਾਰ ਖਤਮ ਹੋਣਾ, ਘਟਣਾ।
ਮਤਲਬ ਕਿ ਦੇਖੋ, ਕੁੱਲ ਮਿਲਾ ਕੇ ਇਹ ਹੈ ਕਿ ਸਰਕਾਰਾਂ ਨੇ ਜੋ ਕੰਮ ਕਰਨਾ ਉਹ ਕਰਨਾ ਹੀ ਹੈ, ਪਰ ਅਵੇਅਰ ਸਾਨੂੰ ਆਮ ਪਬਲਿਕ ਨੂੰ ਹੀ ਹੋਣਾ ਪੈਣਾ।
ਦੇਖੋ ਆਮ ਪਬਲਿਕ ਨੂੰ ਰਿਸ਼ਵਤ ਦੇਣੀ ਸਭ ਤੋਂ ਪਹਿਲਾਂ ਬੰਦ ਕਰਨੀ ਪੈਣੀ।
ਕੰਮ ਨਹੀਂ ਹੁੰਦਾ ਨਾ ਹੋਵੇ।
ਪਰ ਉਸ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਉਸ ਤੋਂ ਬਿਨਾਂ
ਨਹੀਂ ਵਿਕਾਸ ਜੀ, ਉਹ ਮੈਂ ਤੁਹਾਨੂੰ ਕੀ
ਕੰਮ ਨਾ ਹੋਵੇ। ਇੱਕ ਵਾਰੀ, ਦੋ ਵਾਰੀ, ਚਾਰ ਵਾਰੀ, ਦਸ ਵਾਰੀ।
ਘਟਾ ਸਕਦੇ ਆ, ਬੰਦ ਨਹੀਂ ਹੋ ਸਕਦੀ, ਕਿਉਂਕਿ ਸਰਕਾਰਾਂ ਇਹ ਕੰਮ ਨਹੀਂ ਹੋਣ ਦਿੰਦੀਆਂ। ਜਦੋਂ ਮੇਰੇ ਵਰਗਾ ਬੰਦਾ ਹੀ, ਚਲੋ ਮੈਂ ਕਹਿੰਦਾ ਮੈਂ ਇੱਕ ਦੁਕਾਨ ਬਣਾਉਣੀ ਹੈ, ਮੇਰੇ ਕੋਲ ਦੋ ਅਫਸਰ ਆਉਂਦੇ ਆ, ਮੈਂ ਇੱਕ ਪੋਲੀਟੀਕਲ ਬੰਦੇ ਦਾ ਫੋਨ ਕਰਾ ਦਿੰਦਾ, ਉਹ ਅਫਸਰਾਂ ਦੀ ਕੀ ਮਜ਼ਾਲ ਆ ਦੁਬਾਰਾ ਇੱਧਰ ਆ ਜਾਣਗੇ? ਕੀ ਭ੍ਰਿਸ਼ਟਾਚਾਰ ਨਹੀਂ?
ਨਹੀਂ ਰਾਏ ਜੀ, ਦੇਖੋ, ਸਭ ਤੋਂ ਪਹਿਲਾਂ
ਕਿਉਂ ਉਹਨੇ ਮੈਨੂੰ ਕਹਿ ਦੇਣਾ ਮੈਂ ਯਾਰ ਮੇਰਾ ਉਹ ਆ ਰਿਹਾ ਵਾ, ਮੈਨੂੰ ਦੋ ਬੋਲਟ ਲਵਾ ਦੇ।
ਨਹੀਂ, ਸਭ ਤੋਂ ਪਹਿਲਾਂ ਨਾ ਸਾਨੂੰ ਆਪਣੇ ਆਪ ਨੂੰ ਬਦਲਣਾ ਪੈਣਾ। ਅਸੀਂ ਆਪਣਾ ਸਮਾਂ ਬਚਾਉਣ ਵਾਸਤੇ ਜਿਹੜਾ ਰਿਸ਼ਵਤ ਦਾ ਦੇਨੇ ਆ ਨਾ, ਹਾਂ, ਜਦੋਂ ਅਸੀਂ ਲਾਈਨ 'ਚ ਲੱਗਣਾ ਪਸੰਦ ਕਰ ਲਾਂਗੇ।
ਉਹ ਗਲਤ ਆ।
ਪਰ ਜੇ ਅਸੀਂ ਗਲਤ ਕੰਮ ਕਰਾਂਗੇ ਤੇ ਰਿਸ਼ਵਤ ਪਹਿਲ ਦੇ ਆਧਾਰ ਤੇ ਅੱਗੇ ਆਈ।
ਹਾਂ, ਮਤਲਬ ਕੁੱਲ ਮਿਲਾ ਕੇ ਇਹ ਹੈ ਕਿ ਸਾਨੂੰ ਆਪ ਨੂੰ ਹੀ ਸੰਭਲਣਾ ਚਾਹੀਦਾ, ਸੁਧਰਨਾ ਚਾਹੀਦਾ ਹੈ।
ਬਿਲਕੁਲ, ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ, ਫਿਰ ਅਗਲੇ ਨੂੰ ਕਹੋ।
ਹਾਂ ਹਾਂ, ਕਿਸੇ ਨੂੰ ਉਂਗਲ ਚੱਕਣ ਦੀ ਬਜਾਏ, ਸਰਕਾਰਾਂ ਦੇ ਉੱਪਰ ਉਂਗਲ ਚੱਕਣ ਦੀ ਬਜਾਏ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਆਪ ਨੂੰ ਸੁਧਾਰੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ।
ਜੀ।
ਮਿਲਦੇ ਹਾਂ ਜੀ ਇੱਕ ਨਵੀਂ ਚਰਚਾ ਦੇ ਵਿੱਚ, ਇੱਕ ਨਵੇਂ ਵਿਸ਼ੇ ਤੇ, ਨਵੀਆਂ ਸ਼ਖਸੀਅਤਾਂ ਨਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ।